ਚਾਚੇ ਆ ਗਿਆ।
ਆ ਤਾਂ ਗਿਆ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਬਾਈ।
ਸਤਿ ਸ੍ਰੀ ਅਕਾਲ ਜੀ, ਭੁੱਲ ਗਏ ਤੇ ਭਾਈ ਸਤਿ ਸ੍ਰੀ ਅਕਾਲ ਤਾਂ ਅਸੀਂ ਤਾਂ ਇੱਧਰ ਨੂੰ ਬੱਦਲ ਨੂੰ ਦੇਖਦੇ ਵੀ ਕਿੱਧਰ ਤੇ ਆਉਂਦਾ।
ਆ ਬਾਈ, ਆ ਬੱਦਲ ਫੇਰ ਆ ਗਿਆ ਯਾਰ। ਹੁਣ ਤਾਂ ਬਹੁਤ ਜ਼ਿਆਦਾ ਗਲਤ ਕੰਮ ਹੋ ਰਿਹਾ ਇਹ।
ਰਜਿੰਦਰ ਕਿਹੜੀ ਕਹਿੰਦੇ ਅੱਜ ਮੋਟਰ ਚਲਾਈ ਜਾਂਦੇ ਅਸੀਂ। ਆ ਉੱਧਰ ਹੀ ਆ ਫੇਰ।
ਪੈ ਲਿਆ ਹੁਣ ਫੇਰ।
ਫੇਰ ਉੱਧਰ ਹੀ ਘੋਰਦਾ ਹੁਣ।
ਆ ਮੋਰਿੰਡੇ ਵੱਲ ਤੇ ਹੀ ਆਉਂਦਾ ਰੋਜ਼ ਹੀ। ਆਉਂਦਾ ਚਾਚੇ ਇੱਧਰ ਤੇ ਆ।
ਕਹਿੰਦਾ ਥੋੜੇ ਜੀਰੀਆਂ ਜ਼ਿਆਦਾ ਪੱਕੀਆਂ, ਕਹਿੰਦਾ ਸਾਡੇ ਹਰੀਆਂ ਹਾਲੇ। ਕਹਿੰਦਾ ਥੋੜੇ ਥੋੜੀ ਗੱਦਰ ਹੋਈਆਂ ਪਈਆਂ।
ਤੇ ਤੂੰ ਚਾਚੇ ਆਪਣੇ ਅਗੇਤੀਆਂ ਲੱਗ ਗਏ ਤੇ ਉਹਨਾਂ ਨੇ ਜਦ ਦੇਖ ਲਾ ਤੂੰ, ਮੈਂ ਲਾ ਰਿਹਾ ਤਾਂ ਨਾ ਜਦ।
ਹਾਂ।
ਉੱਧਰ ਵੀ ਲਾਈ ਆ, ਜਦ ਉਹ ਮਸ਼ੀਨਾਂ ਵਰਤ ਰਹੇ ਤੇ ਜਿਹੜੀ ਮਸ਼ੀਨ
ਇੱਕ ਮਸ਼ੀਨ ਤਾਂ ਉਹਨਾਂ ਦੀ ਹਰਿਆਣੇ ਚਲੇਗੀ। ਕਹਿੰਦਾ ਜੀਰੀ ਪੱਕੀ ਐ।
ਹਾਂ।
ਮਸ਼ੀਨ ਕੱਢਦੀ ਐ।
ਉੱਥੇ।
ਹਾਂ, ਗਈ ਵੀ ਹਰਿਆਣੇ ਚ ਇੱਕ।
ਲੈ ਗਏ ਮਸ਼ੀਨ, ਗਈ ਵੀ ਹਰਿਆਣੇ। ਅੱਛਾ।
ਕਹਿੰਦਾ ਇੱਕ ਪਤਾ ਨਹੀਂ ਹੁਣ ਕਹਿੰਦਾ ਅੱਜ ਉਹਨਾਂ ਨੇ ਵਾਪਸ ਆ ਜਾਣਾ ਵੀ ਚੱਲ ਇੰਨੇ ਹੋਰ ਕੰਮ ਕਰ ਲਓ।
ਹਾਂ।
ਕਹਿੰਦਾ ਜੇ ਬੱਤ ਆਉਂਗੇ ਫੇਰ ਜਾਉਂਗੇ, ਮਸ਼ੀਨ ਉੱਥੇ ਖੜਾਈ ਆਉਣੀ।
ਅੱਛਾ।
ਮੈਂ ਦੇਖ ਲੈ।
ਜਿਹੜੀ
ਐ ਯਾਰ ਸਾਲਾ ਉੱਪਰ ਤੇ ਨਹੀਂ ਹਟਦਾ, ਦੇਖ ਤੂੰ ਕਹੀ ਕਾਲੀ ਘਟਾਈ ਲੈ।
ਇਹ ਤਿਆਰੀ ਚੰਗਾ।
ਐਤਕੀ ਆਪਣੇ ਵੀ ਆਹੀ ਕੁਛ ਹੋਣਾ ਮਸ਼ੀਨਾਂ ਨਾਲ।
ਹੈਂ?
ਘੜੀਸੇ ਪੈਣੇ ਆ।
ਘੜੀਸੇ ਪੈਣੇ, ਚੱਲ 4
ਖੇਤ ਆਪਣੇ ਵੀ ਸੁੱਕੇ।
ਮੀਂਹ ਪਿਆ ਨਹੀਂ ਨਾ ਹੈਗਾ ਆਪਣੇ।
ਉਹ ਚੀਜ਼ ਨਹੀਂ ਆਪਣੇ ਯਾਰ।
ਸਿੱਧਾ ਪੱਧਰ ਪੈ ਜਾਵੇ, ਦੂਏ ਦਿਨ ਪਾਣੀ ਨਹੀਂ ਮਿਲਦਾ ਯਾਰ।
ਨਹੀਂ ਲੱਭਦਾ।
ਇਹਦਾ ਹੁਣ ਹਵਾ ਦਾ ਡਰ ਹੈ।
ਹਵਾ।
ਠੀਕ ਤਾਂ ਸਹੀ ਤੂੰ ਕਿਹਾ, ਲਾਗੀ ਗਿਣੀ ਗਿਣੀ ਕੋਈ।
ਚੱਲ ਮੇਰਾ ਅੱਜ ਗੰਨਾ ਵੀ ਬੰਨ ਹੋ ਗਿਆ।
ਵਧੀਆ ਰਿਹਾ, ਗੰਨਾ ਬਣਾਤਾ ਤੈਂ।
ਲੰਬਾ ਹੋਰ ਹੁਣ ਗਏ ਆ।
ਤਾਂ ਵਧੀਆ ਰਿਹਾ। ਪਾਲਾ ਕਹਿੰਦਾ ਤਕੜਾ ਤੇਰਾ।
ਉਹਦਾ ਪੂਰਾ ਤਕੜਾ।
ਗੰਨਾ ਸਾਡਾ ਦੇਖਿਆ?
ਗੰਨਾ, ਹਾਂ। ਉਹਦੀ ਕੋਈ ਨਹੀਂ। ਚੱਲ ਚਾਚੇ, ਐਂ ਦੇਖ।
ਇਹ ਹੁਣ ਚੌਥੀ ਵਾਰ ਬਣਾਉਣ ਲੱਗਾ ਪੌੜੀ ਪੌੜੀ ਲਾ ਕੇ।
ਨਹੀਂ, ਤੈਨੂੰ ਮੈਂ ਦੱਸਦਾ, ਦੇਖ, ਸੁਣ ਮੇਰੀ ਗੱਲ।
ਹਾਂ।
ਪਹਿਲਾਂ ਜਦ ਸਟੈਪ ਪੱਟਿਆ ਤਾਂ ਮੈਂ, ਜਦ ਤੁਸੀਂ ਪਹਿਲਾਂ ਗੰਨਾ ਲਾਇਆ ਕਰਦੇ ਤੇ, ਉਹੋ ਜਿਹਾ ਗੰਨਾ ਮੇਰਾ ਪਿਛਲੀ ਵਾਰੀ ਹੋਇਆ।
ਹਾਂ।
ਜਿਹੋ ਜਿਹਾ ਤੁਸੀਂ 95 ਤੁਹਾਡਾ ਉਹ ਤਾਂ, ਉੱਤੇ ਮਨਸੂਬੇ ਲਾਇਆ ਤਾਂ, ਉੱਤੇ ਤਾਂ ਤਕੜਾ ਹੀ ਆਲਾ।
ਹਾਂ। ਹਾਂ।
ਉਹੋ ਜਿਹਾ ਗੰਨਾ ਹੁਣ ਮੇਰਾ ਉਹ ਪਰਾਂ ਵਾਲਾ 95 ਹੈਗਾ।
38 ਦਾ ਬਾਈ ਥੱਲੇ ਗਿਆ ਗੰਨਾ।
ਥੱਲੇ ਤਾਂ ਖਤਮ
38 ਦਾ ਖਤਮ ਹੋ ਗਿਆ, ਥੋੜਾ ਥੱਲੇ ਨੂੰ, ਉੱਪਰ ਤਾਂ ਗਿਆ ਜਿਹੜਾ ਥੱਲੇ ਨੂੰ ਜਾਂਦਾ ਸਾਲਾ।
ਉਹ ਭਈਏ ਕਹੀ ਜਾਣ, ਰੋਜ਼ ਹੀ ਕਹਦੇ ਗੰਨਾ ਯਾਰ, ਕਾ ਬੰਨੀਏ ਗੰਨਾ। ਹਾਂ। ਮੈਂ ਕਿਹਾ ਚੱਲ ਰੁਕ ਜਾਂਦਾ 5-4 ਦਿਨ, 5-4 ਦਿਨ ਦਿੱਤੇ, ਮਾੜਾ ਮੋਟਾ ਆ ਕੇ ਜਾਂ ਚੱਲਿਆ ਤਾਂ ਮਾੜਾ ਦਿਖਣ ਲੱਗਿਆ, ਮੈਂ ਬੰਦ ਹੋਣਾ ਇਹਨੂੰ।
ਆਹ ਤਾਂ ਸਾਡਾ ਧੌਲ ਵਾਲਾ ਗੰਨਾ ਤਾਂ ਨਾ, ਆਹ ਜਿੱਦਾਂ ਜਿਹੜਾ ਨੜਾ ਹੈ, ਐਡਾ ਐਡਾ ਗੰਨਾ।
ਹੈਗਾ। ਹੈਗਾ।
ਆ ਸਾਰਾ ਹੀ। ਇੱਕ ਨਹੀਂ। ਅੱਛਾ, ਜਿਹੜਾ ਇਹ ਬਿਮਾਰੀ ਪਈ ਤੇ ਉਹ ਵੀ ਚੱਲ ਪਈ।
ਉਹ ਵੀ ਚੱਲ ਪਿਆ।
ਉਹ ਵੀ ਚੱਲ ਪਿਆ ਮੀਂਹ ਤੇ ਬਾਅਦ।
ਕਿਹੜੇ ਨੂੰ ਪਈ ਤੀ?
ਉਹ 85 ਨੂੰ ਹੈ।
ਉਹ 85 ਨੂੰ ਪਈ ਤੀ।
ਹਾਂ, 38 ਵਾਲਾ ਨਹੀਂ, 38 ਵਾਲਾ ਤਾਂ ਥੱਲੇ ਹੀ ਜਾਂਦਾ ਜਿਹੜਾ ਹੈਗਾ।
ਟੌਪ ਬੋਰਰ ਹੈ।
ਹਾਂ?
ਟੌਪ ਬੋਰਰ ਪਈ ਹੋਈ ਆ ਸੁੰਡੀ ਜਿਹੀ ਵਾਲੀ।
ਅੱਛਾ, ਸੁੰਡੀ ਵਾਲੀ ਆ।
ਹਾਂ।
ਉਹਨੇ ਪੂਰਾ ਅਸਰ ਨਹੀਂ ਕਰਿਆ।
ਹਾਂ।
ਹਾਂ, ਤਾਂ ਚੱਲ ਪਿਆ ਉਹ।
ਆਹੋ, ਨਹੀਂ ਕੱਢਦੇ, ਪਰ ਮੀਂਹ ਦਾ ਫਰਕ ਬਹੁਤ ਆ ਭਾਈ, ਜਿਹੜੀ ਕਿਣੀਆਂ ਪੈ ਗਈਆਂ ਨੇ ਪਹਿਲਾਂ, ਆ ਦੋ ਮੀਂਹ ਪਏ ਸੋਹਣੇ ਪਹਿਲੇ ਯਾਰ।
ਸੋਹਣੇ ਪਹਿਲੇ।
ਪਹਿਲਾਂ ਪਿਆ ਨਹੀਂ, ਗਰਮੀ ਦੀ ਵਜ੍ਹਾ ਤੇ ਬਿਮਾਰੀ
ਉਹ ਆਹੀ ਤਾਂ ਚੱਕਰ ਪਿਆ। ਹੁਣ 38 ਨੂੰ ਪਿਛਲੀ ਵਾਰੀ ਚਾਚੇ ਮੇਰੇ ਜਮਾ ਹੀ ਨਹੀਂ ਤੀ, ਮੈਂ ਤੁਹਾਨੂੰ ਕਹਿੰਦਾ ਨਹੀਂ ਤਾਂ ਤੁਸੀਂ ਕਹੀ ਜਾਂਦੇ ਬਿਮਾਰੀ ਹੈ, ਮੇਰੇ ਨੂੰ ਤਾਂ ਡੱਕਾ ਨਹੀਂ ਤੀ। ਐਤਕੀ ਜਮਾ ਹੀ ਉਹ ਕਰਤਾ, ਜੱਗੇ ਨਾਲ ਆ ਖੇਤੇ ਖਾਲੀ ਕਰਤਾ।
ਅੱਛਾ।
ਚਾ ਕੇ ਹਾਂ, ਦੋਹੇ।
ਆਹ ਜਿਹੜਾ ਪਰਲਾ ਹੈ। ਬੂਟਾ ਵਧੀਆ ਚੱਲਿਆ ਉਹਨਾਂ ਦਾ।
ਬੂਟਾ ਤਾਂ ਚੱਲ ਗਿਆ, ਖੇਤ ਖਾਲੀ।
ਤੇਰਾ ਬੂਟਾ ਗਇਆ ਵਿਚਾਲੇ ਹੁਣ।
ਮੇਰਾ ਵੀ ਬੂਟਾ
ਜਿੱਥੇ ਅੱਗ ਬੜੀ ਸੀ।
ਕਿਹੜਾ? ਉਹ ਵੀ ਐਨ ਓਕੇ ਆ।
<laughs>
ਬੂਟੇ ਨੂੰ ਚਾਚੇ ਇੰਨਾ
ਭਾਈ ਜਿੱਥੇ ਅੱਗ ਬੜੀ ਸੀ ਉਹ ਗੱਲਾਂ ਗਿਆ ਯਾਰ।
ਨਹੀਂ, ਨਹੀਂ, ਗੰਨਾ ਨਹੀਂ, ਬੂਟੇ।
ਬੂਟਾ, ਥੱਲੇ ਦਾ ਲੱਗਿਆ ਹੋਣਾ ਸੇਕ ਯਾਰ।
ਬੂਟਾ ਠੀਕ ਆ। ਨਹੀਂ ਚਾਚੇ, ਚੱਲ ਚੱਲੀਏ, ਤੈਨੂੰ ਦਿਖਾ ਦੇਣਾ। ਹਫ਼ਤੇ ਬਾਅਦ ਪੱਤੇ
ਹੋ ਜਾਣਾ ਖਰਾਬ ਉਹਨਾਂ ਨੇ।
ਉਹ ਖਰਾਬ ਨਹੀਂ, ਉਹਦੀ ਗੱਲ ਸੁਣ ਲੈ ਮੇਰੀ।
ਸੱਕ ਖਰਾਬ ਹੋ ਜਾਣਾ ਉਹਦਾ।
ਸੱਕ ਨਹੀਂ ਹੋਣਾ ਖਰਾਬ ਉਹਦਾ। ਇਹ ਅੱਗ ਹਵਾ ਵਾਲੀ ਨਹੀਂ ਹੈਗੀ, ਧੂਆ ਨਿਕਲਦੀ ਪਈ ਹੌਲੀ ਹੌਲੀ।
ਉਹ ਉਹਦੀ ਮਾੜੀ ਮੋਟੀ ਉਹ ਥੋੜੀ
ਸੇਕ ਨਹੀਂ ਪਿਆ।
ਬਲ ਕੇ ਨਹੀਂ ਅੱਗ ਗਈ, ਤੇ ਧੂਆ ਨਿਕਲ ਗਿਆ ਥੱਲੇ ਹੀ।
ਚੱਲ ਅੱਗੇ ਨੂੰ ਪਤਾ ਲੱਗ ਜੂ।
ਅੱਗੇ ਨੂੰ ਅਕਲ ਆ ਗਈ ਇਹਨਾਂ ਨੂੰ।
ਅਕਲ ਆਪਾਂ ਨੂੰ ਵੀ ਆਜੂ, ਊਂ ਲਾ ਦੇ ਕਰੀ, ਫੇਰ ਤੂੰ ਵੀ ਇਹ ਕਾਹਨੂੰ ਕੱਢੇਗਾ?
ਅਸੀਂ ਤਾਂ ਲਾਉਂਦੇ ਹੀ ਨਹੀਂ, ਅਸੀਂ ਤਾਂ ਬਾਹਰ ਸਾਰੀ ਟਰੇਲੇ ਵਾ ਕੱਢੀ ਬਾਹਰ।
ਮੈਂ ਵੀ ਕਢਾਉਂਦਾ ਹੀ ਤਾਂ।
ਇਹ ਤਾਂ ਕੁਦਰਤੀ, ਇਹਨੇ ਮੇਰੀ ਗੱਲ ਸੁਣ, ਇਹਨੇ ਅੱਗ ਵਿੱਚ ਲਾਈ ਹੈ।
ਬਾਹਰ ਕੱਢ ਕੇ।
ਇਹਨੇ ਬਾਹਰ ਕੱਢ ਕੇ ਨਾ ਵੀ ਲਾਈਨ ਲਾਤੀ, ਉਹ ਲਾਈਨ ਸੁਲਗਦੀ ਸੁਲਗਦੀ ਵਿੱਚ ਜਾ ਰਹੀ।
ਹਾਂ, ਆਹ ਕੰਮ ਹੋਇਆ।
ਆਹ ਕੰਮ ਹੋਇਆ।
ਪੱਤੀ ਦਾ ਹੁਣ ਜਾਣਾ ਹੀ ਯਾਰ, ਜਾਂ ਪੱਤੀ ਹੈਗੀ ਹੈ ਖੇਤ ਚ ਪਈ।
ਹੋਰ?
ਨਾ ਖੇਤ ਚੋਂ ਬਾਈ ਮੈਂ ਸਾਫ਼ ਕਰਾਤੀ, ਕਿਤੇ ਕਿਤੇ ਮਾੜੀ ਮੋਟੀ ਪਈ।
ਯਾਰ, ਜਿੰਨੀ ਮਰਜ਼ੀ ਦਾ ਖੱਬਲੇ ਹੁੰਦਾ, ਖੱਬੜ ਨੂੰ ਲੱਗ ਜਾਣੀ।
ਉਹਨੂੰ ਲੱਗ ਜਾਂਦੀ ਗੱਲ।
ਇਹਦਾ ਅੱਗ ਦਾ ਕੋਈ ਭਰੋਸਾ ਨਹੀਂ।
ਨਹੀਂ।
ਸਮਝ ਗਏ? ਨਾ ਤਾਂ ਤੂੜੀ ਦੀ ਅੱਗ ਬੁਝੇ, ਨਾ ਗਿੱਲੀ ਪੱਤੀ ਦੀ ਬੁਝੇ।
ਹਾਂ, ਇਹ ਤਾਂ ਹੈ।
ਸਮਝਿਆ?
ਉਹ ਇੱਧਰ ਬਾਈ ਦੇਖ, ਮੈਂ ਸਾਰੀ ਅੱਗ ਲਾ ਗਿਆ, ਬੁਝੋ ਗਿਆ, ਧੂੰਆਂ ਵੀ ਹਟਾ ਗਿਆ। ਮੈਂ ਚਲੇ ਗਿਆ ਬੇਲੇ ਨੂੰ, ਪਿੱਛੇ ਤੇ ਪਤਾ ਨਹੀਂ ਕਿਆ ਹੋਇਆ ਕਿਆ ਨਹੀਂ, ਮਾੜਾ ਮੋਟਾ ਹੀ ਸੁਲਗ ਕੇ ਉੱਕਣੇ ਚੱਲ ਪਈ, ਧੂੰਆਂ ਧੂੰਆਂ ਹੀ ਵਿੱਚ ਫਿਰੀ ਗਿਆ। ਮੈਨੂੰ ਫੋਨ ਆਇਆ, ਫਿਰ ਮੈਂ ਇਹਨਾਂ ਨੂੰ ਚਾਚੇ ਨਾਲ ਨੂੰ ਕਰਿਆ, ਜਾਨੂੰ ਤਾਂ ਯਾਰ ਬੁਝੋਤੀ ਸੀ ਥੋੜੀ ਬਹੁਤੀ ਸੀ।
ਕਰ ਅਰਦਾਸ ਦੂਸ ਮਾੜੀ ਮੋਟੀ ਬਾਈ।
ਕਾਹਦੀ?
ਆ ਬੱਦਲ ਫੇਰ ਆ ਗਿਆ।
ਉਹ ਬਾਈ, ਦਿਨ ਭੁੱਲਿਆ ਵਾ ਇਹ।
ਪਤਾ ਨਹੀਂ ਦਿਨ ਭੁੱਲਿਆ ਵਾ, ਪਤਾ ਨਹੀਂ ਕਿਆ ਹੋਇਆ ਵਾ ਕਿਆ ਨਹੀਂ।
ਪਤਾ ਨਹੀਂ ਇਹ ਦਿਨ ਭੁੱਲ ਗਿਆ, ਪਤਾ ਨਹੀਂ ਆਪਾਂ ਅਗੇਤੇ ਚੱਲ ਪਏ।
ਭੁੱਲ ਗਏ ਤਾਂ ਲਾ ਕੇ ਅਗੇਤੇ ਲਾਤੇ ਸੀ, ਪਤਾ ਨਹੀਂ।
ਆਪਾਂ ਵੀ ਅਗੇਤੇ ਲਾ ਲਏ ਥੋੜੇ ਜਿਹੇ।
ਹੈਂ?
ਆਪਾਂ ਵੀ ਅਗੇਤੇ ਲਾ ਲਏ।
ਅਗੇਤੇ ਤਾਂ ਹੈਗੇ ਯਾਰ, 10 ਤਰੀਕ ਨੂੰ।
ਉਹ ਵੈਰਾਈਟੀ ਹੋ ਗਈ ਆ।
ਵੈਰਾਈਟੀ ਵੀ ਅਗੇਤੀ ਗੱਲ, ਉਹ ਤਾਂ ਤੇ ਅਗੇਤੇ ਹੋ ਗਈ।
ਤਾਂ 10 ਤੇ ਵੀ ਲੇਟ, ਅੱਗੇ ਪਹਿਲੀ ਨੂੰ ਲੱਗ ਜੇ ਕਰਦੀ ਸੀ ਪੂਛਾ।
ਹਾਂ।
ਟਾਈਮ ਵਾਲੀ ਵੈਰਾਈਟੀਆਂ ਬਦਲ ਗਈਆਂ ਨਾ।
ਉਹ ਚੀਜ਼ ਦਾ ਫਰਕ ਪੈ ਗਿਆ।
ਉਹ 110 ਆਇਓ ਨਹੀਂ ਆਪਾਂ ਕੋਲ।
10 ਹੀ ਪੱਕੀ ਹੈ।
ਸਾਰੀ ਤਾਂ 468 ਹਾਈਬ੍ਰਿਡ ਲਾਈ ਬੈਠੇ ਆ।
ਆ 26 ਬਾਈ ਦੇ ਲੈ ਕਦ ਲਾਈ ਆ।
ਵੀ ਇਹ 25 ਤਰੀਕ ਨੂੰ ਜੇ ਮੀਂਹ ਨਾ ਪਵੇ, ਫੁੱਲ ਮਸ਼ੀਨ ਚੱਲਣੀ, ਫੁੱਲ।
ਫੁੱਲ।
ਜਿੰਨੀ ਕਹਿ ਦੇ, ਉਨੀ ਚੱਲੂਗੀ।
ਚੱਲ ਪੈਣੀ।
ਚੱਲੂਗੀ ਤਾਂ ਸਹੀ, ਜਾਊਗੀ ਕਿੱਥੇ ਜੀਰੀ, ਇਹ ਵੀ ਦੱਸ ਦੇ।
ਜੀਰੀ ਹੁਣ ਜਿੱਥੇ ਮਰਜ਼ੀ ਜਾਵੇ, ਵੱਢਣੀ ਤਾਂ ਪੈਣੀ ਹੈ।
ਵੱਢ ਕੇ ਕਿੰਨੀ
ਪਹਿਲੀ ਤਰੀਕ ਨੂੰ ਖਰੀਦ ਨਹੀਂ ਹੈਗੀ, ਪਹਿਲੀ ਤਰੀਕ ਨੂੰ ਖਰੀਦ ਆ।
ਨਾ।
ਕਿੱਥੇ ਪਹਿਲੀ ਨੂੰ ਹੋਣੀ ਹੈ, 5 ਤੇ ਉਹਨਾਂ ਨਹੀਂ ਸ਼ੁਰੂ ਹੋਣੀ, ਦੇਖ ਲਈ ਤੂੰ। ਪਹਿਲਾਂ ਹੜਤਾਲਾਂ ਨਹੀਂ ਪਹਿਲਾਂ ਸਾਹਿਬ ਜੋਧਾਂ ਨੇ ਕਰਨੀਆਂ ਦੋ ਚਾਰ।
ਪਹਿਲਾਂ ਹੜਤਾਲਾਂ ਵੀ ਚੱਲਣੀਆਂ, ਇੱਧਰ, ਇੱਧਰ ਇਹ
ਮੈਂ ਸੁਣਿਆ ਬਾਈ 20 ਤਰੀਕ ਦੀ ਆ।
ਕਿਆ?
ਮੰਡੀ ਦਾ।
ਖਰੀਦ?
ਹਾਂ।
ਨਹੀਂ, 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 ਪਹਿਲੀ ਦੀ ਹੋਊਗੀ
ਪਹਿਲੀ ਦੇ ਗੇਟ ਚ ਹੁੰਦਾ। ਹਰੇਕ ਸਾਲ ਪਹਿਲੀ ਹੁੰਦੀ ਹੈ, ਵੈਸੇ ਚਾਹੀਦੀ ਇਹਨਾਂ ਨੂੰ 20 ਤੇ ਹੀ ਆ।
20 ਤੇ ਚਾਹੀਦੀ ਆ ਹੁਣ।
ਉਹ ਖਬਰ ਇਹ ਵੀ ਭਾਈ ਹੁਣ ਆੜ੍ਹਤੀ ਓ ਬਣਦਾ, ਇਹਨੂੰ ਆੜ੍ਹਤੀਆ ਨਾਲ।
ਪਤਾ ਕਾਹਤੇ, ਮੇਰੀ ਗੱਲ ਸੁਣ ਲੈ, ਕਣਕ ਦੀ ਖਰੀਦ ਕਰਦੇ 1 ਅਪ੍ਰੈਲ ਤੇ।
ਹਾਂ।
ਕਣਕ ਜਾਣ ਲੱਗਦੀ ਹੈ ਵਿਸਾਖੀ ਨੂੰ ਦੇ ਨੇੜੇ ਗੇੜੇ, 5-4 ਦਿਨ ਪਹਿਲਾਂ ਲਾ ਲਾ ਚੱਲ। ਠੀਕ ਹੈ, ਜੀਰੀ ਦੀ ਖਰੀਦ ਕਰਦੇ 1 ਅਕਤੂਬਰ ਤੇ, ਜੀਰੀ ਵੱਢ ਹੋਣ ਲੱਗ ਜਾਂਦੀ ਹੈ 15 ਤਰੀਕ ਤੇ ਹੀ।
ਫੇਰ
ਵੈਰਾਈਟੀ
ਇਹ ਕਣਕ ਘਰਾਂ ਰੱਖੋ ਜੀ ਟਰਾਲਾ ਭਰ ਕੇ।
ਕਣਕ ਤਾਂ ਮੇਰੀ ਗੱਲ ਸੁਣ ਲੈ, ਕਣਕ ਤਾਂ ਖੂੰਜੇ ਨੂੰ ਢੇਰੀ ਲਾ ਦੇ, ਸਾਰੀ ਹੋ ਜਾਣੀ 8-9 ਕਿੱਲਿਆਂ ਦੀ।
ਢੇਰੀ ਵੀ ਨਹੀਂ ਬਾਈ, ਟਰਾਲੇ 'ਚ ਵੀ ਪਈ ਰਹਿੰਦੀ ਕਣਕ।
ਟਰੇਲੇ 'ਤੇ ਪਈ ਰਹੂਗੀ।
ਜੀਰੀ ਨਹੀਂ ਨਾ ਪਈ ਰਹਿਣੀ।
ਜਾਂ ਟਰੇਲਾ ਨਹੀਂ ਖੱਲੇ, ਢੇਰੀ ਕਰਦੇ ਉਹਨੂੰ ਤਰਪਾਲਾਂ ਪਰ।
ਜੀਰੀ ਨਹੀਂ
ਇਹ ਥਲੀ ਨੂੰ ਫੋਲਣੀ ਪੈਂਦੀ ਹੈ ਤਾਂ।
ਕਿੱਥੇ ਫੋਲੂਗੇ?
ਉਹੀ ਤਾਂ ਗੱਲ ਹੈ। ਇੱਕ ਵਾਰੀ ਉਹ
ਫੋਲਣੀ ਹੈਗੀ ਜੇ ਤਾਂ ਨਹੀਂ ਵੀ ਫੋਲਣੀ।
ਪ੍ਰਧਾਨ ਦੇਖਿਆ ਨਹੀਂ ਇੱਕ ਸਾਲ ਕਾਲੇ ਵਾਲੀ ਸ਼ਰਟ ਮਰਡੀ ਵੀ ਦੀ ਉਹਨੇ।
ਆਪਾਂ ਨੇ ਵੀ ਉੱਥੀ ਸਿੱਟੀ ਵੀ
ਅਸੀਂ ਵੀ ਉੱਥੀ ਸਿੱਟੀ ਸੀ। ਪ੍ਰਧਾਨ ਨੂੰ ਕਿਆ ਕਹਿਣਾ, ਅਸੀਂ ਵੀ ਉੱਥੀ ਸਿੱਟੀ।
ਜਾਂ ਤਾਂ ਮੋਚਰ ਸਹੀ ਹੋਵੇ, ਫੇਰ ਤਾਂ ਭਰ ਹੋ ਜਾਂਦੀ ਆ।
ਬਾਈ ਪਤਾ ਕਿਆ ਚੱਕਰ ਆ ਪੰਮੇ ਬਾਈ, ਹੁਣ ਬੀਜ ਅਗੇਤੇ ਦੇਣ ਲੱਗ ਗਏ, ਹਾਈਬ੍ਰਿਡ ਆਉਣ ਲੱਗ ਗਏ ਇਹ। ਸਾਲਾ ਮੰਡੀਆਂ ਪਹਿਲਾਂ ਖੋਲਦੇ ਨਹੀਂ। ਵੀ ਤੁਹਾਨੂੰ ਕਿਹਾ ਤੁਸੀਂ ਪਹਿਲਾਂ ਖਰੀਦ ਸ਼ੁਰੂ ਕਰਾ ਦਿਓ। ਇਹ ਤਾਂ ਉਹਦਾ ਨਾਲ ਜ਼ਿਮੀਂਦਾਰਾਂ ਨਾਲ ਚੱਲਣਾ ਪੈਣਾ ਚਾਚੇ।
ਚੱਲਣਾ ਤਾਂ ਉਹਦੇ ਨਾਲ ਪੈਣਾ, ਹੁਣ ਫਸਲ ਬਾਈ ਹੁਣ ਇਸ ਹਿਸਾਬ ਨਾਲ ਤਾਂ 20 ਤਰੀਕ ਨੂੰ ਖੁੱਲਣੀ ਚਾਹੀਦੀ।
ਜ਼ਿਮੀਂਦਾਰਾਂ ਨੂੰ ਤਾਂ ਵੇਲ ਕਰਨਾ ਫਿਰ ਤੂੰ ਕਹਿੰਦਾ ਜ਼ਿਮੀਂਦਾਰਾਂ ਕਿਆ ਚੱਲਣਾ।
ਹਾਂ।
ਆਹੋ, ਉਹਦੇ ਪੱਕ ਵੀ ਗਈ ਗੱਭੇ ਖੇਤ ਇੱਕ ਕਿੱਲਾ।
ਲੈ ਕਾਲੇ ਦਾ ਦੇਖੀ, ਉੱਥੇ ਨਾ ਰਸਤਾ ਨਾ ਕੁਛ।
ਰਸਤਾ ਕਾਲਾ ਰਾਜੇ ਦੇ ਰਸਤਾ ਹੈਗਾ ਹੁਣ।
ਕਿੱਥੇ?
ਰਾਜੇ ਦੇ ਫੇਰ ਘੱਟ ਪੱਕੀ ਵੀ, ਕਾਲੇ ਦੀ ਦੇਖੀ।
ਹਾਂ।
ਕਾਲੇ ਤੇ ਜਮਾਂ ਹੀ ਪੀਲੀ ਹੋ ਗਈ।
ਸੈਲਰ
ਤੇਰੇ ਸੈਲਰ ਵੀ।
ਔਰ ਰਾਜੇ ਜਿੰਨੀ ਪੱਕੀ।
ਉਹ ਚੱਲ ਕਾਲੇ ਦਾ ਆਏ ਆ, ਕਾਲੇ ਦੇ ਆਪਣੇ ਖੇਤ ਹੈ। ਕਾਟਰ ਕਾਲੇ ਦਾ ਆਪਣਾ ਖੇਤ ਹੈ।
ਆਪਣਾ ਨਹੀਂ ਹੈਗਾ ਮੂਹਰੇ।
ਆਪਣਾ ਹੀ ਲੱਗ ਜਾਂਦਾ ਮੂਹਰੇ।
ਉਹ ਆਪਣਾ ਲੱਗ-
ਇਹਦੇ ਕਾਲਾ ਲੱਗ ਗਿਆ ਯਾਰ।
ਸੁਣ ਤਾਂ ਲਓ।
ਕਾਲੇ ਦਾ ਜਮਾ ਮੂਹਰੇ।
ਮਾਲਕ ਕੋਲ ਠੇਕੇ ਕੋਲ ਤੇ ਰਿਸ਼ਤੇਦਾਰ ਲਾ ਲਾ।
ਨਹੀਂ, ਨਹੀਂ।
ਨਹੀਂ, ਉੱਥੇ
ਕਾਲੇ ਦੇ ਖੇਤ, ਕਾਲੇ ਦਾ ਲੱਗਦਾ ਕੋਲ, ਮੈਂ ਗਿਆ, ਮੈਨੂੰ ਪਤਾ।
ਚਾਚੇ ਨੇ ਦੱਸਿਆ ਜਿਹੜਾ ਬਾਹੁੰਦਾ ਤਾਂ।
ਮੈਂ ਤੈਨੂੰ ਸਮਝ ਗਿਆ, ਕਾਲੇ ਕੋਲ ਵੀ ਹੈਗਾ ਖੂੰਜਾ ਉਰਲੀ ਸਾਈਡ।
ਹੈ ਨਹੀਂ।
ਹੈਗਾ ਏ। ਮੋਟਰ ਨੂੰ ਰਸਤਾ ਕਾਲੇ ਨੂੰ, ਸਾਨੂੰ ਪਤਾ ਹੈ, ਕਾਲਾ ਲੱਗਦਾ ਮੋਟਰ ਨੂੰ, ਪਹੀ ਨੂੰ ਆ ਕੇ।
ਲੱਗਦਾ।
ਪਹੀ ਨੂੰ ਕਾਲਾ ਲੱਗਦਾ ਮੂਹਰੇ।
ਦੇਖ ਵੀ ਮੋਟਰ ਕੋਲ ਤੇ ਨਾ ਲਾ ਉਹਨੂੰ।
ਕਮਾਲਪੁਰੀਆਂ ਦੀ ਡੌਲ ਆ ਜਾਂਦੀ ਨਾਲ। ਕਾਲੇ ਦੇ ਖੇਤ ਚ ਪਹੀ ਵੜਦੀ ਸਿੱਧੀ ਉਹ।
ਲੰਬੀ ਜੀ ਉਹ ਆ, ਫਾਂਟ ਜੀ ਉਹ ਆ।
ਉੱਥੇ ਹੁਣ ਮੈਨੂੰ ਆਏਂ ਨਹੀਂ ਪਤਾ ਬੂਟੇ ਕਿ ਧਾਨ ਹੈ।
ਧਾਨ।
ਧਾਨ ਹੈ।
ਧਾਨ ਹੈ, ਬਸ ਵੀ ਬੂਟੇ ਪਟਾਤੇ ਇਹਨਾਂ ਨੇ।
ਬੂਟਾ ਚਾਚੇ।
ਆਹੋ।
ਉਹਦੇ ਨਾਲ।
ਫੋਰਮੈਨ ਨਾਲ।
ਜਿੰਦਰ ਦਾ ਬਾਪੂ ਤਾਂ ਕਹਿੰਦਾ ਵੀ ਉਹਨਾਂ ਨੇ ਪਾਇਆ ਵਾ ਕਮਾਲਪੁਰੀਆਂ ਨੇ, ਰਸਤਾ ਹੈ ਨਹੀਂ।
ਨਹੀਂ, ਨਹੀਂ ਹੈਗਾ।
ਉਹ ਬਾਹ ਦਿੰਨੇ ਆ ਉਹ ਬਾਹ।
ਧਾਨ ਵੀ ਕਹਿੰਦਾ ਉਹਨਾਂ ਨੇ ਲਾਏ ਆ।
ਲਾ ਦਿੰਨੇ ਆ, ਤੂੰ ਸਮਝਦਾ ਨਹੀਂ ਚਾਚੇ। ਉਹ ਉਹਨਾਂ ਨੇ ਉੱਥੇ ਨੂੰ ਕੱਢਣਾ ਕਾਲੇ ਚਾਚੇ ਨੇ ਉੱਥੇ ਨੂੰ ਬਸ ਸਾਰਾ ਕੁਝ।
ਉਹ ਜ਼ਮੀਨ ਤਾਂ ਇੱਕੋ ਗੱਲ ਕਰਦਾ ਵੀ ਵੰਡੀ ਵੀ।
ਜ਼ਮੀਨ ਤਾਂ ਇਕੱਠੀ ਓ ਹੈ। ਊਂ ਇਹਨਾਂ ਨੇ ਆਪਣੇ ਆਪਣੇ ਲਾਏ ਵੇ।
ਉਹ ਚੱਲ, ਉਹਦੇ ਕੋਲ ਸਾਧਨ ਤਾਂ ਹੈਗਾ, ਉਹਨੇ ਵੱਢ ਕੇ ਮਸ਼ੀਨ ਕਰ ਲੈਣੀ।
ਆਹੋ।
ਹਰੇ ਦਾਣੇ ਦੇ ਦੂੰਗਾ ਅਗਲੇ ਨੂੰ, ਕਹੂੰਗਾ ਭਾਈ ਪੱਕੇ ਲੈ ਲਈਂ ਤੂੰ, ਜਿੰਨੇ ਹੋਏ ਵਜਨ
ਚੱਲ ਹੋ ਜੂ, ਬਥੇਰੀ ਸੈਟਿੰਗ ਹੋ ਜਾਂਦੀ ਆ।
ਹੋ ਜਾਂਦੀ ਆ, ਪਰ ਬੰਦਾ ਬਾਈ ਰਾਹ ਕਰਨੇ ਵਾਲਾ ਵੀ ਚਾਹੀਦਾ। ਇਹ ਵੀ ਗੱਲ ਹੈ, ਨਹੀਂ ਅਗਲਾ ਕਹਿੰਦਾ ਮੈਂ ਕਾਹਦੇ ਵਢਾਵਾਂ ਕੱਚੀ।
ਅਸੀਂ ਬਾਈ ਸਾਡੇ ਪੱਕ ਗਈ ਤੀ ਜੀਰੀ, ਅਸੀਂ ਕਮਾਲਪੁਰ ਦਿਆਂ ਦੇ ਕਢਾਈ ਤੀ ਮਸ਼ੀਨ, ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਕੱਢ ਲਓ। ਅਗਲੇ ਦੇ ਵਜਨ ਜੋਕ ਕੇ ਬੁਲਾ ਕੇ ਜਦੇ ਪੈਸੇ ਦੇ ਤੇ।
ਗਿੱਲੀ ਦੇ ਪੈਸੇ ਕਰਤਾ ਸੀ।
ਗਿੱਲੀ ਦੇ
ਇੰਨਾ ਥੋੜਾ ਅਗਲੇ ਨੇ ਕਢਵਾਤੀ ਵਿੱਚ ਨੂੰ।
ਗਿੱਲੀ ਦੇ ਨਾ ਕਰਦਾ, ਕੰਡਾ ਲੈ ਗਏ ਤੇ।
ਕੰਡਾ ਇੱਥੇ ਘਰ ਲਿਆ ਕਰਤਾ ਸੀ।
ਅਲੱਗ।
ਜਦੇ ਪੈਸੇ ਦੇ ਤੇ ਉਹਨਾਂ ਨੂੰ।
ਥੈਲੇ ਭਰ ਲਏ ਉੱਥੇ।
ਬੰਦਾ ਯਾਰ ਚਾਚਾ
ਇੰਨਾ ਥੋੜਾ ਯਾਰ ਅਗਲੇ ਨੇ ਕੱਟ ਲਵਾਤਾ।
ਆਹੀ ਗੱਲ ਬਹੁਤ ਆ ਯਾਰ।
ਹੋਰ ਮੈਂ ਕਿਹਾ 25 ਕਿੱਲੋ ਸੁੱਕੂ ਜੀ, 30 ਕਿੱਲੋ ਸੁੱਕੂ ਜੀ, ਕੇ ਫੰਟ ਲਾਈ ਹੈ। ਮੈਂ ਕਿਹਾ ਇਹ ਵਜਨ ਤਾਂ ਕਰ ਦੋ ਜੀਰੀ ਦਾ ਬਸ। ਕੋਈ ਮੈਂ ਹਰਿਆ ਦਾਣਾ ਦਾ ਖਾਸਾ। ਜੇ ਹੁਣ ਅਗਲਾ ਕਹਿੰਦਾ ਭਾਈ ਮੇਰੀ ਤਾਂ ਹਰੀ ਆ, ਮੈਂ ਨਹੀਂ ਪਰ ਨਿਕਲ ਦੇਣੀ, ਮੇਰਾ ਆਏਂ ਆ, ਮੇਰਾ ਆਏਂ ਆ।
ਚੱਲ ਯਾਰ, ਅਗਲੇ ਵੀ ਆਪਣੀ ਜਗ੍ਹਾ ਠੀਕ ਆ ਭਾਈ। ਹੁਣ ਤੁਸੀਂ ਵੀ ਆਪਣੀ ਜਗ੍ਹਾ ਠੀਕ ਤੇ।
ਹੋਰ ਕੀ।
ਤੁਸੀਂ ਵੀ ਅਗਲੇ ਨੂੰ ਘਾਟਾ ਨਹੀਂ ਪੈਣ ਦਿੱਤਾ, ਅਗਲੇ ਨੇ ਵੀ ਤੁਹਾਡੀ
ਸਾਡੇ ਨਾਲ ਰਾਸਤੇ ਦਾ ਪੰਗਾ।
ਸਭ ਤੋਂ ਬੜੀ ਗੱਲ, ਜਿਹਨੂੰ ਰਸਤਾ ਨਹੀਂ ਹੈਗਾ ਆਪਣਾ।
ਲੈ ਹੁਣ ਦੇਖ ਲਈ ਆ ਕਿੱਥੇ ਜਾਂਦੀਆਂ ਰਸਤੇ ਨੂੰ, ਕਿੱਥੇ ਨੂੰ ਗੰਨਾ ਕੱਢਣਾ।
ਦਿਖਾ ਲਿਆ।
150 ਵਾਲਾ ਪਾਉਂਡ ਕਰਾ ਲਓ, ਕਰਾ ਵੀ ਦਿੱਤਾ ਇੱਕ।
ਅੱਜ ਬਣਾ ਕੇ ਲਿਆ ਵੀਡੀਓ ਮੈਂ।
ਦੇਖ ਲਿਆ, ਦੇਖਿਆ?
ਚੱਲ ਉਹ ਤਾਂ 150
ਸਾਰੇ ਪਪੂਲਰ ਛਿੱਲ ਕੇ ਸੁੱਟ ਤੇ।
ਸਾਰੇ ਬੂਟੇ ਛਿੱਲਤੇ ਹੇਠਲੇ।
ਪੁੱਠੀ ਹੋ ਗਈ ਟਰਾਲੀ ਪਰਸੋਂ।
ਟਰਾਲੀ ਪੁੱਠੀ ਕਰਤੀ।
ਇੱਕ ਜਵੀ ਦਾ ਗਿਰਦਾ ਸਾਡਾ ਕੁੜੀ ਸਾਲਾ ਚਰੀ ਦਾ ਗਿਰ ਗਿਆ ਉੱਥੇ।
ਪਤਾ ਨਹੀਂ ਕਿਹਦਾ।
ਪਤਾ ਨਹੀਂ ਹੁਣ, ਆਏਂ ਨਹੀਂ ਪਤਾ ਕਿਹਦਾ ਤਾ।
ਇਹ ਤਾਂ ਛਿੱਲੇ ਵੀ ਦੇਖੇ ਹੁਣ।
ਉਹ ਤਾਂ ਸਾਲੇ ਗਾਜਰਾਂ ਵਾਲੇ ਛਿੱਲਤੇ।
ਰਸਤੇ ਪਰ ਰਸਤੇ ਪਰ ਉਹਦੇ ਪਰ ਲੱਗਣਾ ਟਾਈਮ, ਪਲਟਾਵੇਂ ਮਾਰ।
ਉਹ ਰਸਤੇ 'ਤੇ ਟਾਈਮ ਨਹੀਂ ਲੱਗਣਾ, ਰਸਤਾ ਵਧੀਆ ਏ, ਦਿੱਕਤ ਕੋਈ ਨਹੀਂ। ਜਿਹੜਾ ਜਿਹੜਾ ਗੱਭੇ ਆ ਕੇ ਨੀਵਾਂ ਆ ਗਿਆ ਨਾ,
ਗਿੱਲੇ ਦਾ ਫਰਕ ਹੈ। ਉਹ ਮਾਰਦਾ ਸਾਲਾ।
ਉਹੀ ਆ ਪੰਮੇ ਬਾਈ।
ਉਹ ਵੀ, ਉਹ ਨੀਵਾਂ ਵੀ ਸਾਲਾ ਇੱਕ ਪਾਸੇ ਰਹਿ, ਟੇਢਾ ਜ਼ਿਆਦਾ।
ਉਹ ਟੇਢਾ ਨਹੀਂ ਚਾਚੇ, ਪਤਾ ਕਿਆ ਚੱਕਰ, ਇੱਧਰਲੀ ਸਾਈਡ ਪਲਾਓ ਮਾਰ ਕੇ ਨਾ ਐਂ ਸਿੱਟ ਲਵੇ।
ਉਹ ਪਲਾਓ ਮਾਰੀ ਗੱਲ ਸੁਣੋ ਤੇ ਜੜਾਂ ਬਹੁਤ ਹੈ।
ਉਹ ਪਤਲੇ ਪਤਲੇ ਵੱਜ ਜਾਂਦੇ ਆ।
ਰੂਟਾਵੀਟਰ ਨਾਲ, ਰੂਟਾਵੀਟਰ ਨਾਲ ਸੈੱਟ ਹੋਣਾ।
ਅਸੀਂ ਕਰੂੰਗੇ ਸੈੱਟ ਉਹਨੂੰ, ਮਿੱਟੀ ਸੁੱਟੂਗੇ।
ਉਹਦੇ ਪਰ ਲੱਗਣਾ ਟਾਈਮ।
ਸਾਨੂੰ ਕਰਨਾ ਪੈਣਾ ਉਹ।
ਬਾਈ ਮੇਰੇ ਹਿਸਾਬ ਨਾਲ ਤਾਂ ਕੁਛ ਨਾ ਕਰੇ ਬਾਈ, ਉਹਨੂੰ ਵਾਹ ਕੇ ਨਾ ਉਹਦੇ ਪਰ ਇੱਕ ਟਰਾਲੀ ਸੁਆਹ ਦੀ ਖੜਾ ਦੇਵੇ ਬਸ।
ਦੋ ਕੁ ਟਰਾਲੀਆਂ ਗਿਰ ਜਾਣ ਚਾਹੇ, ਸੁਆਹ ਵੀ ਲੋਟ ਆ ਪੰਮੇ ਯਾਰ।
ਸਾਹਿਬਜੋਤ ਨੇ ਕਿਹਾ ਉੱਕਣਾ ਹੋਣਾ।
ਪਲਟਾਵੇਂ ਵੱਜੂਗੇ।
ਹਾਂ।
ਉਧਰ ਇੱਧਰ ਸਾਈਡ ਉੱਚੀ ਕਰੋ ਬਸ।
ਹਾਂ।
ਜੇ ਤੁਸੀਂ ਰੂਟਾਵੇਟਰ ਨਾਲ ਤਾਂ ਯਾਰ ਉੱਕਣਾ ਹੀ ਫੇਰ ਲੈਣਾ ਟੇਪਰ।
ਉਹ ਪਲਟਾਵੇਂ ਦਾ ਜੇ ਜ਼ਿਆਦਾ ਚਾਲ ਜ਼ਿਆਦਾ ਚੱਲੇ ਉੱਥੇ ਤਾਂ ਲੋਟ ਆਉਣੇ, ਨਹੀਂ ਤਾਂ ਉੱਥੇ ਗੰਨੇ ਦਾ ਟਰੇਲਾ ਮੀਂਹ ਪਿਆ ਹੋਇਆ ਥੱਲੇ ਹੀ ਨਿਕਲ ਜਾਣਾ।
ਹਾਂ।
ਮਾੜਾ ਮਾੜਾ ਛੇੜ ਕੇ ਛੇੜਨਾ ਪੈਣਾ ਰੂਟਾਵੇਟਰ
ਨਾਲ। ਥੋੜ੍ਹਾ ਵੀ ਇੰਨੇ ਪੱਟ ਦੇਣੇ, ਇੰਨੀ ਇੰਨੀ ਕੁ ਪੱਟ ਕੇ ਇੱਧਰਲੀ ਸਾਈਡ ਕਰ।
ਥੋੜ੍ਹੀ
ਬਾਈ ਕਹੀ ਨਹੀਂ ਕਰ ਦੇਣੀ ਫਿਰ ਉਹ ਤਾਂ ਰੂਟਾਵੇਟਰ ਨਾਲ ਵਾਹ ਕੇ ਯਾਰ।
ਨਹੀਂ।
ਰੂਟਾਵੇਟਰ ਗੈਲ ਕਰ ਲਿਓ, ਉਹਦੇ ਨਾਲ ਮਰਜ਼ੀ।
ਉਹਦੇ ਨਾਲ ਰੂਟਾਵੇਟਰ।
ਉਹ ਅਸੀਂ ਹੁਣ ਗੰਨੇ ਵਾਲਾ ਵਾਹੁਣਾ ਹੀ ਆ, ਉੱਥੇ ਚਾਰ ਕਰਾਹ ਸਿੱਟ ਦੂੰਗੇ।
ਚੱਲ ਜਿਵੇਂ ਤੁਹਾਨੂੰ ਲੋਟ, ਕਰਾਹ ਵੀ ਲੋਟ ਨਹੀਂ ਨਾ ਹੋਣੇ।
ਹਵਾ ਆ ਗਈ ਬਾਈ ਓਏ।
ਮੀਂਹ ਦੀ ਹਵਾ ਆ ਗਈ।
ਹਵਾ, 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 ਹਵਾ।
ਬਾਈ ਇਹ ਕੰਮ ਖਰਾਬ ਕਰੂਗਾ। ਲੈ, ਆ ਗਈ।
ਗੂੰਜ ਪੈਂਦੀ ਆ।
ਹਨੇਰੀ ਹੈ, ਮੀਂਹ ਵੀ ਹੋਊ ਨਾਲ।
ਉਹ ਛੱਡ ਦੋ, ਐਤਕੀ ਦਾ ਝਾੜ ਲੈ ਲੈਣ ਦੋ।
ਹੁਣ ਅਸੀਂ ਦੱਸ ਕਿਆ ਕਰੀਏ, ਹੁਣ ਤਾਂ ਮਹਾਰਾਜ ਦੇ ਹੱਥ ਮਾ ਇਹਨੂੰ।
ਇਹਦਾ ਜਿਆਦਾ ਅਸੀਂ ਮਿੰਨਤਾਂ ਕਰਦੇ ਵੀ
ਜ਼ਿਆਦਾ ਨਹੀਂ ਆਉਂਦਾ, ਜ਼ਿਆਦਾ ਨਹੀਂ ਆਉਂਦਾ, ਮੈਂ ਰੋਕ ਲਿਆ ਮੁੱਠੀ 'ਚ।
ਹੈਂ?
ਰੋਕਦਾ।
ਉਹ ਨਹੀਂ, ਸਾਨੂੰ ਕੋਈ ਜਗ੍ਹਾ ਮੀਂਹ ਪੈ ਵੀ ਲਵੇ, ਆਹ ਨਾ ਚੱਲੇ।
ਜਦ ਤਾਂ ਚੌਲ ਲਾਉਂਦੇ ਤੇ ਵੀ ਵਧੀਆ ਚੌਲ ਲਾਓ, ਐਨ ਵਧੀਆ।
ਬਾਈ ਯਾਰ ਵਾਲੇ।
ਉਹ ਹੁਣ ਸੁਣੇ ਆ ਤੁਹਾਡੇ ਚੌਲ।
ਉਹ ਲੇਟ ਹੋ ਗਿਆ ਬਾਬਾ। ਫਿਰ ਸਿਆਲ ਚ ਲਾਏ ਕਰਨ, ਤਾਂ ਗਰਮੀ ਚ ਮੀਂਹ ਪੈ ਕਰਨਾ ਹੁਣ।
ਹਾਂ, ਜਨਵਰੀ ਫਰਵਰੀ ਚ ਲਾ ਲਿਆ ਕਰੋ।
ਹਵਾ ਆ ਗਈ।
ਹੁਣ ਇਹ ਹਵਾ ਨਾ ਸਾਜੀ, ਹਵਾ ਆ ਗਈ, ਸਭ ਕਾਸੇ ਦਾ ਨੁਕਸਾਨ ਕਰ ਦੇਣਾ।
ਬੇੜੇ ਜ਼ਿਆਦਾ ਲਾਉਣੇ ਜੀਰੀ ਦੇ।
ਤੇ ਬੇੜੇ ਕਾ ਛਿੜੀਆਂ ਵੀ ਗਏ ਨਹੀਂ, ਪਨੀਰੀ ਵੀ ਗਏ।
ਉਹ ਇਹਨੇ ਅੱਜ ਮੇਰੀ ਸਟੋਰੀ ਦੇਖ ਲਈ ਗੰਨੇ ਵਾਲੀ, ਇਹ ਕਹਿੰਦਾ ਖੜਾ ਕਿਵੇਂ ਰਹਿ ਗਿਆ।
ਆ ਜਾ ਇੱਧਰ ਹੋ, ਕਬੂਤਰਾਂ ਦੀ ਬਾਜੀ ਚੱਲਦੀ ਆ।
ਆਹੋ, ਕਬੂਤਰ ਦੇਖੀ ਕਿਹੜੇ ਹਿਸਾਬ ਦਾ ਉੜਨੇ ਆ।
ਲੈ, ਹੁਣ ਖੋਣੇ ਆ, ਖੋਣੇ।
ਇਹ ਆ ਦੇਖ, ਲੈ,
ਲਾਗੇ ਚੜ੍ਹਨਾ, ਲਾਗੇ
ਲਾਗੇ।
ਇਹ ਚਾਚੇ ਪਤਾ ਕਿਆ ਚੀਜ਼ ਆ, ਤੈਨੂੰ ਮੈਂ ਕਬੂਤਰਾਂ ਦਾ ਵੀ ਦੱਸਦਾ। ਹਾਂ। ਜੇ ਹਵਾ ਇੱਧਰ ਤੇ ਆਈ ਆ, ਹਾਂ, ਇਹਨਾਂ ਨੇ ਆਏਂ ਨਹੀਂ ਜਾਣਾ।
ਹਵਾ ਨੂੰ ਚੜ੍ਹਨਾ।
ਚੜ੍ਹ ਜਾਣਾ।
ਉੱਥੇ ਚੜੂਗਾ ਮੱਛੀ।
ਉੱਧਰ ਨੂੰ ਹਵਾ ਵਾਂਗ ਵੱਲ ਨੂੰ ਮੂੰਹ ਕਰ ਲੈਣਾ ਸਿੱਧਾ, ਦੇਖੀ ਇਹਨਾਂ ਨੇ ਪਰਾਂ ਨੂੰ ਇਹ ਲੰਘ ਜਾਣਾ।
ਅੱਛਾ, ਸਵੇਰੋਂ ਦਾ ਮੇਲਾ ਬਹੁਤ ਆ, ਹੁਣ ਤਾਂ 10 ਕੁ ਬੰਦੇ ਖੜੇ ਆ।
ਜਿਹੜੇ ਗਿਰੀ ਕੇ ਜਾਈਏ।
ਜਾਈਏ।
ਪਰ ਇੰਨੀ ਧੁੱਪ ਵੀ ਨਹੀਂ ਤੀ ਅੱਜ ਤਾਂ, ਖੜਨਾ ਚਾਹੀਦਾ ਤਾ ਅੱਜ ਤਾਂ।
ਖੜੂਗਾ, ਦਮ ਵਾਲਾ ਹੀ ਖੜੂਗਾ। ਹੁਣ ਮੇਰੀ ਗੱਲ ਸ਼ੇਰ ਕਹਿੰਦਾ ਜੰਗਲ ਮਾ ਸ਼ੇਰ ਏ ਖੜੂ, ਗਿੱਦੜ ਥੋੜੋ ਖੜ ਜੂ।
ਹਾਂ, ਗਿੱਦੜ ਦਿਖਾਇਆ ਜੀ ਨੂੰ।
ਗਿੱਦੜ ਦੇਖਿਆ, ਇਹਨੂੰ ਦਿਖਾਇਆ ਮੈਂ, ਕਹਿੰਦਾ ਕਿਆ ਮਹਾ ਦੇਖ ਗਿੱਦੜ।
ਕਿੱਥੇ ਦਾ?
ਉਹ ਗੰਨੇ 'ਚ। ਕਹਿੰਦਾ ਸਾਲਾ ਕਹਿੰਦਾ ਨੱਠੀ ਜਾਂਦਾ ਹੈ। ਮਹਾ ਵੀ ਗਿੱਦੜ ਕਾਹਨੂੰ ਕਹਿੰਦੇ ਇਹਨੂੰ?
ਗਿੱਦੜ ਕਾਹਦੇ ਕਰਦੇ ਆ ਵੀ ਸਾਲਾ ਗਿੱਦੜ ਭੰਕੀਆਂ ਵਾਲਾ ਹੀ ਆ, ਕਹੀ ਨਹੀਂ ਕਰਦੇ।
ਸਾਲਾ ਬਹੁਤ ਚਲਾਕ ਹੈ ਪੈਰਾਂ ਦਾ ਬਾਈ।
ਕੁੱਤੇ ਵਰਗਾ।
ਹਾਂ।
ਸੇਮ ਜਰਮਨ ਸ਼ੈਫਰਡ ਦੀ ਨਸਲ ਆ ਯਾਰ।
ਆਹ ਉਹੀ
ਕਹੀ ਨਹੀਂ ਕਰਦੇ ਵੀ ਗਿੱਦੜ ਭੰਕੀਆਂ ਵਾਲਾ ਹੀ ਆ ਇਹ।
ਹਾਂ। ਬਸ ਅੱਜ ਤਾਂ ਆਏ ਗਏ, ਮੈਂ ਕਿਹਾ ਗਾਂਹ ਸਾਈਡ ਮਾ ਚਲੇ ਗਿਆ, ਸਾਲਾ ਗਾਂਹ ਫੇਰ ਖੜਾ। ਉੱਥੇ ਫੇਰ ਨੀ ਲੱਗਿਆ ਸਾਨੂੰ, ਨੱਠ ਗਿਆ ਫੇਰ। ਘੁੰਮ ਅਸੀਂ ਸਾਰੇ ਗੰਨੇ 'ਚ ਗਏ। ਉੱਧਰ ਦੇ ਸਾਰੇ ਮੈਂ ਘੁੰਮ ਕੇ ਕੱਲੇ ਕੱਲੇ 'ਚ। ਹੁਣ ਸਿਆੜ ਆ ਨਾ ਵਿੱਚ ਖੁੱਲੇ।
ਖੁੱਲਾ ਡੁੱਲਾ।
ਲੈ, ਚੱਲ ਪਈ ਹਵਾ।
ਬਸ ਰੁਕ ਗਈ।
ਨਹੀਂ, ਇਹ ਨਹੀਂ ਰੁਕਦੀ।
ਚੱਲ ਲੰਘ ਜਵੇ ਵਧੀਆ ਯਾਰ, ਲੰਘ ਜਵੇ ਵਧੀਆ।
ਪੈਂਦਾ ਨਹੀਂ ਹੈਗਾ ਹੁਣ।
ਪਰ ਹੁਣ ਪਤਾ ਇਹ ਗੱਲ ਮੈਂ ਤੁਹਾਨੂੰ ਦੱਸਦਾ, ਅੱਜ ਮੈਂ ਅਖਬਾਰ 'ਚ ਵੀ ਪੜ੍ਹਿਆ ਤਾਂ ਨੈਟ ਪਰ ਵੀ ਆਇਆ ਮੈਂ ਤਾਂ।
ਆ ਦੋ ਚਾਰ ਦਿਨ ਤਾਂ ਮੌਸਮ ਸਾਫ਼ ਹੈ ਜਮਾਂ।
ਹੁਣ ਮੀਂਹ ਦਾ ਚਾਂਸ ਨਹੀਂ ਹੈਗੇ। ਹੁਣ ਕਾਰਨ ਹੈਗਾ ਬਰਫ਼ਬਾਰੀ ਪੈਣ ਲੱਗ ਗਈ। ਹੇਮਕੁੰਟ ਸਾਹਿਬ ਕਨੀ ਪੂਰੀ ਪਈ ਕੱਲ੍ਹ। ਅੱਛਾ। ਇੱਧਰ ਉੱਪਰ ਵੀ ਪੈ ਗਈ ਹਿਮਾਚਲ ਕਸ਼ਮੀਰ ਕਨੀ। ਜਦ ਨਾ ਉੱਪਰ ਬਰਫ਼ਬਾਰੀ ਪੈਣ ਲੱਗ ਜਾਂਦੀ ਆ, ਫਿਰ ਮੀਂਹ ਦੇ ਚਾਂਸ ਘਟ ਜੇ ਕਰਦੇ ਆ।
ਠੀਕ ਹੈ ਜੀ।
ਫਿਰ ਇਹ ਫਰਕ ਪੈ ਜੇ ਕਰਦਾ। ਆਪਣੇ ਕਨੀ ਦੇਖੀ ਨਾ ਖੌਰਾ ਜਿਹਾ ਬਣਾ ਕੇ ਬੱਦਲ ਪਾ ਉਹਨੂੰ ਲੰਘ ਜੇ ਕਰਦਾ ਪਹਾੜਾਂ ਨੂੰ।
ਉੱਧਰ ਜਾ ਕੇ ਬਰਫ਼ ਪੈਂਦੀ ਹੈ।
ਉਧਰ ਬਰਫ਼ ਪੈਂਦੀ ਹੈ।
ਠੀਕ ਹੈ ਜੀ। ਸਮਝ ਲਾ ਹੁਣ।
ਕੱਲ੍ਹ ਆ ਲਿਆ ਮੈਂ ਪੜ੍ਹਿਆ ਅਖਬਾਰ।
ਕੱਲ੍ਹ ਹੀ ਬੱਲੇ ਮੈਂ।
ਸੀਜ਼ਨ ਦੀ ਪਹਿਲੀ ਬਰਫ਼ਬਾਰੀ ਹੋ ਲਈ ਕੱਲ੍ਹ।
ਮੈਂ ਬਾਈ ਦੀ ਗੱਲ ਬਹੁਤ ਧਿਆਨ ਨਾਲ ਸੁਣਦਾ।
ਹਾਂ, ਸੁਣਦਾ ਧਿਆਨ ਨਾਲ।
ਪੰਮੇ ਦੀ ਖੱਚਰ ਯਾਦ ਆ ਗਈ ਮੇਰੇ।
ਅੱਛਾ, ਖੱਚਰ
ਹੇਮਕੁੰਟ ਸਾਹਿਬ ਵਾਲੀ।
ਮੈਂ ਖੱਚਰ ਬਿਠਾ ਕੇ ਲਿਆ ਰਿਹਾ ਸੀ।
ਮੈਂ ਕਹਿੰਦਾ
ਬਾਤ ਕਰ ਹੀਰਾ, ਹੀਰੇ ਦਾ ਹੀ ਕਿੱਥੇ ਚਲੀ ਜਾਊਗਾ ਲੈ ਲੈ।
ਉੱਥੇ? ਐਡੀ ਕਰ ਦੇਣੀ ਉਹਨਾਂ ਨੇ। ਚਾਰ ਪੌੜੀਆਂ ਨਹੀਂ ਚੜ੍ਹ ਹੋਣਾ।
ਚਾਰ ਪੌੜੀਆਂ ਨਹੀਂ ਚੜ੍ਹਨਾ, ਉਹਨਾਂ ਨੇ ਨਹੀਂ ਲਿਆ ਵੀ ਆਉਂਦਾ।
ਇੱਕ ਚੱਲਦੀਆਂ ਕੰਡੇ ਪਰ ਆ ਬਾਈ ਉਹ ਬਹੁਤ।
ਜਮਾ ਹੀ ਕੰਡੇ 'ਤੇ ਚੱਲਣਾ ਉਹਨਾਂ ਨੇ।
ਯਾਰ ਤੂੰ ਆਇਆ।
ਪੰਮੇ ਡਰੇ ਤੂੰ।
ਉਹਦਾ ਨਾਲ ਵੀ ਵਿਚਾਰੇ ਨੂੰ ਧੱਕਾ ਹੀ।
ਲੈ, ਉਹਦਾ ਕਹੀ
ਡਰਨਾ ਗਿਆ ਤਾਂ ਉਰੇ ਤੇ ਲੈ ਕੇ ਸਿਵਿਆਂ ਤੱਕ ਤਾਂ ਗਿਆ ਨਹੀਂ ਹੈਗਾ।
ਜਦੇ ਉਤਰ ਗਿਆ। ਕਾਹਤੇ?
ਆਇਓ, ਇੰਨਾ ਕੁ ਤਾਂ ਸਫ਼ਰ ਗਾਂਹ ਮੁੱਕ ਗਿਆ।
ਲੈ।
400 ਰੁਪਏ ਚ ਪਿਆ ਉਹ, 250, 250 ਚ ਪਿਆ।
ਦਾਤੇ ਤੇ ਇੰਨਾ ਨਹੀਂ ਸਫ਼ਰ ਤੈਅ ਹੋਇਆ ਹੈ।
ਉਹ ਮੈਨੂੰ ਕਿਆ ਪਤਾ ਉੱਥੇ ਮੁੱਕ ਜੂ। ਮੈਂ ਕਿਹਾ ਚੱਲ ਬਹਿ ਜਾਂਦੇ ਆ, ਹੁਣ ਚੱਲ
ਇੱਥੇ ਆਇਆ ਘੁੰਮ ਕੇ ਉੱਥੇ ਮੁੱਕ ਗਿਆ ਜਾ ਕੇ, ਕਹਿੰਦਾ ਬਰਫ਼ ਕੋਲ ਛੱਡ ਦੇਣਾ ਮੈਂ।
ਚਾਰ ਗੇੜੇ ਦਿੱਤੇ ਉਹ ਤੱਕ। ਕਹਿੰਦੇ ਬਸ ਜੀ, ਮੈਂ ਜਾਓ ਫੇਰ ਤੁਰ ਕੇ।
ਕਹੇ ਫੇਰ ਗਾਂਹ ਹੋਰ ਖਤਰਨਾਕ ਰਸਤਾ ਕਾ ਫੇਰ ਪੌੜੀ ਵਾਲਾ ਆ ਗਿਆ ਬਾਈ।
ਫੇਰ ਪੌੜੀਆਂ ਨੂੰ ਚੜ੍ਹਿਆ। ਪੌੜੀਆਂ ਨੂੰ ਹੀ ਚੜ੍ਹਿਆ।
ਫੇਰ ਪੌੜੀਆਂ ਹੈ ਤਾਂ ਨੇੜੇ ਤੀਆਂ।
ਹੈ ਨੇੜੇ ਤੀਆਂ, ਪਰ
ਦਮ ਟੁੱਟ ਗਿਆ।
ਮੈਂ ਪੰਮੇ ਬਾਈ ਨਾਲ ਗਿਆ ਵਾ ਪਹਿਲਾਂ।
10 ਕੁ ਪੌੜੀਆਂ ਚੜ੍ਹਨ ਤੇ ਖੜਨਾ ਪੈਂਦਾ ਤਾ। 10 ਪੌੜੀ ਚੜ੍ਹ ਕੇ ਖੜਨਾ।
ਮੈਂ ਗਿਆ।
16 ਚ ਗਏ ਤੇ।
ਹੂੰ, ਜਾ ਆਇਆ ਮੈਂ। ਬਹੁਤ ਫਰਕ ਪੈ ਗਿਆ ਨਾ ਬਾਈ ਜਾਤੇ ਤਾਂ।
ਉਹ ਪੰਮੇ, ਹੁਣ ਤਾਂ ਉਹ ਜਿਹੜੇ ਉੱਪਰ ਬੈਠੇ ਥੱਲੇ ਆਏ ਉਹਨਾਂ ਨੇ, ਜੇ ਬਰਫ਼ ਪੈਣ ਲੱਗ ਗਈ।
ਉੱਪਰ ਕਿੱਥੇ? ਉੱਪਰ ਤਾਂ ਹੈ ਹੀ ਨਹੀਂ ਕੋਈ।
ਨਹੀਂ, ਜਿਹੜੇ ਹੁਣ ਰਾਤ ਤੇ ਮੈਂ ਹੋਟਲ ਤੇ ਆਏ ਆਪਾਂ ਨੂੰ।
ਸਭ ਥੱਲੇ ਵਾਲੇ ਹੀ ਆ।
ਸਭ ਥੱਲੇ ਵਾਲੇ ਹੀ ਆ,
ਜਿਹੜੇ ਹੇਠਾਂ ਜਿੱਥੇ ਗੱਡੀਆਂ ਖੜਦੀਆਂ ਤੀਆਂ।
ਹਾਂ।
ਆਪਾਂ ਮੋਟਰਸਾਈਕਲ ਖੜਾਏ ਆ।
ਹਾਂ, ਹਾਂ।
ਉੱਥੇ ਤੱਕ ਘਰ ਆ ਬਸ।
ਬਸ, ਹਾਂ, ਉਹਦੇ ਸਭ ਨੇ ਥੱਲੇ ਆ ਜਾਣਾ ਨਾ।
ਉੱਥੇ ਆ ਜਾਣਾ ਉਹਨਾਂ ਨੇ। ਉੱਪਰ ਸਾਰਾ ਬੰਦ।
ਬਾਈ, ਫਰਕ ਬਹੁਤ ਪੈ ਗਿਆ ਹੋਣਾ ਹੈ।
ਹੁਣ ਤਾਂ ਫਰਕ ਹੈ।
ਸਮਾਨ ਵੀ ਦੇਖ ਕਿੱਕਣ ਜਾਂਦਾ।
ਉੱਪਰ ਹੀ ਲਿਖਿਆ ਹੋਇਆ ਹੈ,
ਸਾਲੀ ਦੂਰ ਉਹਦੀ ਬੋਤਲ ਉੱਥੇ।
ਦੂਰ ਪੈਂਦਾ ਹੈ।
ਗਧੇ ਹੀ ਢੋਂਦੇ ਆ।
ਉਹ ਵੀ ਢੋਂਦੇ ਆ। ਸਿਲੰਡਰ ਬੰਦੇ ਯਾਰ, ਬੰਦੇ ਲਿਆਂਦੇ ਆ। ਹਾਂ, ਬੰਦੇ ਉਹ ਸਿਆਣਦੇ ਕਿੱਥੇ ਬੰਦੇ?
ਉਹ ਬਾਈ, ਉਹ
ਦੋ ਦੋ ਸਿਲੰਡਰ ਫਸਾਈ ਜਾਂਦੇ ਢੂਈਆਂ ਪਰ, ਹਿਲੇ ਵੇ ਆ ਉਹ।
ਬੰਦੇ ਵੀ ਲੈ ਜਾਂਦੇ ਆ, ਗਧੇ ਵੀ ਲੈ ਜਾਂਦੇ, ਉਹ ਗਧੇ ਕਹੇ ਤਾਂ ਖੱਚਰਾਂ ਏ।
ਹੁਣ ਜਿਹੜਾ ਬੰਦਾ ਦੋ ਸਿਲੰਡਰ, ਦੋ ਦੋ ਸਿਲੰਡਰ ਫਸਾਏ ਵੇ ਪਿੱਛੇ ਆਏ।
70 ਕਿਲੋ ਆ ਦੇਖ ਲੈ।
ਹੁਣ ਬੰਦੇ ਨੂੰ, ਬੰਦੇ ਮਾ ਕਿੰਨਾ ਵਜਨ ਆ, ਬੰਦੇ ਵੀ ਤਾਂ ਬਿਠਾਈ ਜਾਂਦੇ ਆ ਉਹ। ਬੰਦਾ ਹੀ ਜਾਂਦਾ ਚੱਕੀ ਉਹਨੂੰ। ਬਹੁਤ ਵਜਨ ਹੈ ਭਾਈ, ਹਿਲੇ ਵੇ ਆ, ਉੱਕਣੇ ਲਾ ਬੰਦਾ ਹਿਲ ਜਾਂਦਾ। ਇੱਥੇ ਤਾਂ ਦੋ ਦਿਨ ਲੱਤਾਂ ਨਹੀਂ ਸਿੱਧੀਆਂ ਹੋਈਆਂ ਆ ਕੇ। ਗੁੱਚਾ।
ਲੱਤਾਂ ਛੱਡ, ਆਹ ਹੁਣ ਬਿਨਾਂ ਮਤਲਬ ਤੇ ਬਿਮਾਰੀ ਆ ਲੱਤਾਂ ਵਾਲੀ, ਲੱਤਾਂ ਹੀ ਥੁੜੀ ਜਾਂਦੀਆਂ। ਪਹਿਲਾਂ ਅਮਨ ਬਿਮਾਰ ਹੋ ਲਿਆ, ਲੱਤਾਂ ਹੀ ਦੁਖੀ ਜਾਂਦੀਆਂ।
ਟਾਈਫਾਇਡ ਵੀ ਹੁੰਦਾ ਇਹਨਾਂ
ਦੀ। ਸਾਰੀ ਬਿਮਾਰੀ ਆ ਹੁਣ। ਏਸੀ ਤਾਂ ਬੰਦ ਹੈ ਹੁਣ। ਏਸੀ ਤਾਂ ਬੰਦ ਹੈ ਯਾਰ, ਮਾੜਾ ਮੋਟਾ
ਏਸੀ ਨਹੀਂ। ਮੈਂ ਲਵਾਇਆ ਜੀ।
ਅਗਰ ਪੱਖਾ ਤੇਜ਼ ਲਾ, ਸਿਰ ਦੁਖਣ ਲੱਗ ਜਾਣਾ ਤੇਰਾ। ਉਹ ਤਾਂ ਨਾਰਮਲ ਚੱਲੇ ਬਸ, ਆਰਾਮ ਨਾਲ ਪੈ ਜਾ ਟਾਕੀਆਂ ਖੋਲ੍ਹ ਕੇ।
ਚਾਹੀਦਾ ਤਾਂ ਬਾਹਰ ਹੀ ਨਹੀਂ ਆ ਰਿਹਾ।
ਬਾਹਰ ਹੁਣ ਡੇਂਗੂ ਕਰਾਉਣਾ ਸਾਲਾ। ਹਾਂ, ਪਹਿਲੇ ਬੁਖਾਰ ਦੀ ਸੀਟ ਚੱਲਦੀ ਹੈ।
ਬਾਈ, 26 ਜੀਰੀ ਦੇ ਲੈ, ਆਪਾਂ ਕਦ ਲਾਈ ਹੈ, ਕਿਆ ਸੋਹਣੀ ਹੋਈ ਹੋਈ ਹੈ ਨਾ ਇਹ।
ਤੇ ਬਾਅਦ ਫਰਕ ਹੈ। ਮੈਂ ਮੇਰੀ ਵੀ ਇੱਕਣੀ ਆ।
ਇਹਦੀ ਰੀਤ ਨਹੀਂ ਹੋਣੀ।
ਕਾਲਾ ਵੀ ਤਾਂ ਲੈ ਕੇ ਤਾਂ ਉੱਪਰ ਪੱਟ ਕੇ।
ਦੇਖੋ ਜੀ, ਇਹਦੀ ਰੀਤ ਨਹੀਂ ਹੋਣੀ ਹੈਗੀ।
ਰੀਸ ਨਹੀਂ ਹੋਣੀ, ਊਂ ਤਾਂ ਇਹਦੇ ਬਾਅਦ
ਤੂੰ ਨਾ ਲੈ ਕੇ ਪੱਟ ਕੇ ਛੱਡ ਦੇ।
ਨਹੀਂ।
ਇਹ ਸਮਾਨ ਬਹੁਤ ਪਾਉਂਦਾ ਬਾਈ।
ਹਾਂ, ਸਮਾਨ ਦੇ ਉਹ ਬਾਈ ਰੀਸ ਨਹੀਂ ਕਰ ਸਕਦਾ ਮੈਂ।
ਤੂੰ ਪਾਉਂਦਾ ਨਹੀਂ ਕੁਛ।
ਨਹੀਂ ਪਾਇਆ ਐਤਕੀ ਬਾਈ।
ਉਹ 26 ਚ ਕਿਆ ਪਾਇਆ ਤੈਂ, ਜਿਹੜੀ ਝੰਡਾ ਪੱਤਾ ਕੱਢੀ ਖੜੀ।
ਕਿਹੜੀ? ਉਹ ਚ ਜਿਹੜਾ ਇੱਕ ਤਾਂ ਜਦ ਤੂੰ ਦਾ ਜਦ ਪਾਇਆ ਸਮਾਨ, ਠੀਕ ਆ, ਉਹਤੇ ਬਾਅਦ ਹੱਛ ਵੀ ਨੇ ਕਿਹਾ, ਫੇਰ ਲਿਆ ਕੇ ਪਾਇਆ, ਚਾਰ ਥੈਲੇ ਪਾਏ ਆ ਬਾਈ।
ਯੂਰੀਏ ਦੇ।
ਹਾਂ, ਚਾਰਾਂ ਚ ਸਮਾਨ ਪਾਇਆ।
ਠੀਕ ਆ, ਸੁਣ ਲੈ, ਗਾਹਾਂ ਤੇ ਤੇਰੇ ਮੂਹਰੇ ਬੰਨੇ ਹੱਥ, ਪਨੀਰੀ ਤੇਰੀ ਅਸੀਂ ਬੀਜ ਦੇ ਕਰੂੰਗੇ ਆਪਣੇ ਹੱਥਾਂ ਗੈਲ।
ਹਾਂ, ਉਹ ਕੰਮ ਪਨੀਰੀ ਨਹੀਂ ਸਹੀ ਤੀ।
ਪਨੀਰੀ ਨਹੀਂ ਤੇਰੀ ਸਹੀ ਤੀ ਬਸ।
ਮੈਂ ਕਿਹੜਾ ਝੂਠ ਬੋਲਦਾ, ਮੈਂ ਮੁੱਕਰਦਾ ਥੋੜੀ ਵੀ ਮੇਰੇ ਤੇ ਗਲਤੀ
ਹੋਈ, ਮੰਨਦਾ।
ਬਾਈ। ਇਹ ਪਨੀਰੀ ਬੀਜਣੇ ਨਾ ਧਾਨਾਂ ਦੀ। ਹਾਂ।
ਬਰਸੀਨ ਵਾਲੇ ਖੇਤ ਮਾ ਚਾਹੀਦੀ।
ਚਾਹੇ ਬਰਸੀਨ ਵਾਲਾ ਵੀ ਨਹੀਂ ਹੈਗਾ।
ਉਹ ਬਰਸੀਨ ਵਾਲਾ ਪੰਮੇ ਕੱਖ ਨਹੀਂ ਹੁੰਦਾ ਯਾਰ।
ਬਰਸੀਨ ਵਾਲੇ ਤੇ ਬੀਜ ਦੂੰਗਾ ਤੈਨੂੰ, 7 ਇੰਚ ਛਿੱਟਾ
ਸਾਰਾ ਕੁਝ।
ਛਿੱਟਾ ਜਾ ਮੈਂ ਦੇ ਦੂੰਗਾ, ਬਰਸੀਨ ਵਾਲੇ ਖੇਤ ਮਾ ਕੱਖ ਨਹੀਂ ਹੁੰਦਾ ਮੁੜ ਕੇ।
ਤੂੰ ਇਹਦੇ ਨਾਲ ਕੰਟੈਕਟ ਕਰ ਲਿਆ ਕਰ ਵੀ ਮੈਨੂੰ ਜਿਹੜਾ 2-3 ਦਿਨ ਪਾਣੀ ਲੱਗਦਾ ਵਾ, ਉਹ ਦੇਖ ਕੇ ਲੱਗਣਾ ਪਨੀਰ ਨੂੰ, ਉਹਦੇ ਬਾਅਦ ਆਪੇ ਹੋਈ ਜਾਂਦਾ।
ਯਾਰ, ਹੁਣ ਗਾਹਾਂ ਨੂੰ ਬਰਸੀਨ
ਪਹਿਲੇ ਤਿੰਨ ਪਾਣੀ, 4 ਦਿਨ।
ਚਾਰ ਪੰਜ ਪਾਣੀ ਸਾਂਭਣੇ ਪੈਂਦੇ ਇਹਦੇ।
ਬਸ ਉਹਦੇ ਬਾਅਦ ਪੁੱਛਣ ਦੀ ਲੋੜ ਨਹੀਂ।
ਫੇਰ ਉਹਦੇ ਬਾਅਦ ਜਾਂ ਰੈਡੀ ਹੋਊਗੀ, ਫਿਰ ਭਰੀ ਚੱਲ।
ਉਹ ਸਾਂਭ ਨਹੀਂ ਹੋਏ, ਮੈਂ ਕਿਹੜਾ ਝੂਠ ਬੋਲਦਾ, ਜਿਹੜੀ ਗੱਲ ਹੈਗੀ ਗਲਤੀ ਹੈ, ਗਲਤੀ ਹੈ।
ਇੱਕ 25-30 ਦਿਨ ਚ ਆਪਣਾ ਰੇਹ ਪੂਰਾ।
ਬਸ 25 ਦਿਨ
ਪਾਣੀ ਪੂਰਾ। ਮੈਂ ਪਾਈ ਗਿਆ। ਹੁਣ ਮੇਰਾ ਚੱਕਰ ਐਂ ਪੈਂਦਾ ਤਾ, ਦੇਖ, ਪਾਣੀ ਮੈਨੂੰ ਸਵੇਰੇ ਭਰਨਾ ਪੈਂਦਾ ਤਾ, ਮੈਨੂੰ ਕਿਤੇ ਚਲੇ ਜਾਣਾ, ਮੈਂ ਸ਼ਾਮ ਨੂੰ ਮੁੜਨਾ ਜਾਣਾ।
ਮੈਨੂੰ ਬਾਈ ਮੈਨੂੰ ਨਾ ਜਿੱਦਣ ਮੈਂ ਆ ਜੀਰੀ ਚ ਤੀਆ ਛਿੱਟਾ ਲਾਇਆ, ਮੈਨੂੰ ਇਹ ਕਹਿੰਦਾ, ਕਾ ਲੋੜ ਆ, ਕਹਿੰਦਾ ਤੀਆ ਹੀ ਛਿੱਟਾ ਲਾਤਾ ਤੈਂ।
ਨੇ ਰੇਹ ਪੂਰਾ ਕਰਨਾ ਹੈ।
ਮੈਨੂੰ ਕਹਿੰਦਾ ਕੁਛ ਨਹੀਂ ਹੁੰਦਾ, ਜੀਰੀ ਤੇਰੀ ਇੱਕ ਸਾਰ ਹੋ ਜਾਣੀ ਸਾਰੀ ਉਹ। ਦੇਖ ਲੈ ਜੀਰੀ ਕਿਤੇ ਨਹੀਂ ਆਫਲੀ ਵੀ, ਕਿਤੇ ਵੀ ਕੋਈ ਤੱਗੀ ਕਹਿ ਦੇ ਪੰਮਾ ਬਾਈ ਵੀ ਆਫਲੀ
ਵੀ। ਇਹਨਾਂ ਆਫਲਦੀ ਨਹੀਂ
ਬਾਈ, ਜੇ ਡੱਕੇ ਜੇ ਤੇ ਕਹਿੰਦਾ ਤਾਂ ਉੱਪਰ ਥੱਲੇ ਆ, ਹੁਣ ਦੇਖੀ ਜਾ ਕੇ ਬਰਾਬਰ
ਹੋ ਜਾਣੇ ਬਰਾਬਰ ਉਹ।
ਮੈਂ ਜੀਰੀ ਐਂ ਦੇਖ ਲੈ, ਮੈਨੂੰ ਲੱਗਦਾ ਵਧੀਆ, ਸਭ ਤੋਂ ਵਧੀਆ ਰਹਿਣੀ ਆ ਇਹ ਲੇਟ ਵੈਰਾਈਟੀ।
ਵਧੀਆ ਤਾਂ ਰਹਿਣੀ, ਅੱਗੇ ਵੀ ਵਧੀਆ ਰਹਿੰਦੀ ਹੈ ਤਾਂ।
ਇਹ ਖੇਤ ਦਾ ਹੀ ਫਰਕ ਆ।
ਅੱਗੇ ਵੀ ਵਧੀਆ ਰਹਿੰਦੀ ਹੈ।
ਇੱਕ ਬਰਸੀਨ ਵਾਲਾ ਖੇਤ ਆ, ਇੱਕ ਉੱਪਰ ਤੇ ਪਨੀਰੀ ਵਾਲਾ।
ਪਨੀਰੀ ਆਹ ਜੁਦੀ ਤੱਗੀ ਪਨੀਰੀ ਵਾਲੀ ਜੁਦੀ ਉਹ ਦਿਖਦੀ, ਦੇਖ ਲੈ।
ਇਹ ਚੀਜ਼ਾਂ ਦਾ ਬਹੁਤ ਫਰਕ।
ਫਰਕ ਹੈ। ਸਮਝ ਗਏ? ਇਹਦਾ ਇਹੋ ਹੈ। ਲੈ ਵੀ ਲਾ ਗਿਆ, ਹੋ ਗਿਆ ਤਿੱਤਰ ਫੰਗਾ ਜਾ।
ਹੋ ਗਿਆ।
ਗਿਆ ਇੱਧਰ ਨੂੰ।
ਹਵਾ ਠੰਡੀ ਜੀ ਕਰਕੇ ਇੱਕ ਵਾਰੀ।
ਜਾ ਆਓ, ਦੇਖ ਲਓ ਟਰੈਕਟਰ ਹੁਣ, ਹੁਣ ਤਾਂ ਲੰਘ ਗਿਆ ਇਹ।
ਹੈ, ਚੱਲ ਚੱਲੀਏ ਟਰੈਕਟਰ
ਲੈ। ਜਾ ਲਿਆਓ। ਓ ਜਾ ਆਓ।
ਟਰੈਕਟਰ ਲਈਏ ਯਾਰ ਅੱਜ ਚਲੋ ਚੱਲੀਏ ਭਾਈ, ਦੇਖਦੇ ਟਰੈਕਟਰ ਲੈਣ ਚੱਲੇ ਹੁਣ।
ਰਾਤ ਨੂੰ ਆਇਆ ਤਾਂ ਉਹਦਾ। ਚਲੋ ਜੀ।
ਲੋ ਵੀ ਆਪਾਂ ਹੁਣ ਆਏ ਤੇ ਟਰੈਕਟਰ ਲੈਣ ਤੇ ਮੌਸਮ ਖਰਾਬ ਹੋ ਗਿਆ ਫੇਰ ਜ਼ਿਆਦਾ, ਕਿਣੀਆਂ ਜਿਹੀਆਂ ਗਿਰੀ ਜਾਂਦੀਆਂ, ਫਿਰ ਸਾਨੂੰ ਆਏਂ ਵੀ ਮੀਂਹ 'ਚ ਜਾਂਦੇ ਜਾਂਦੇ ਕਿਤੇ ਜ਼ਿਆਦਾ ਕੰਮ ਨਾ ਹੋ ਜਾਵੇ, ਕਿਉਂਕਿ ਆਪਣੇ ਵੱਲ ਨੂੰ ਜ਼ਿਆਦਾ ਬੱਦਲ ਆ, ਇੱਧਰ ਬੇਲੇ ਵੱਲ ਹਜੇ ਫਿਰ ਵੀ ਫਰਕ ਆ, ਕੰਮ ਵੱਧ ਜਾਣਾ। ਬਾਕੀ ਹੁਣ ਅੱਜ ਵੀ ਕੱਲ੍ਹ ਨੂੰ ਹੀ ਲੈ ਜਾਂਗੇ ਟਰੈਕਟਰ, ਹਨਾ। ਖੜਾ ਰਹਿਣ ਦੇ ਹੁਣ ਅੱਜ।
ਲੋ ਭਾਈ ਇਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਹਾਲ ਹੈ ਤੇਰਾ?
ਵਧੀਆ ਜੀ ਐਨ।
ਬਾਈ ਕੱਲ ਦਾ ਫੋਨ ਕਰਦਾ ਇਹ, ਕਹਿੰਦਾ ਟਰੈਕਟਰ ਤਿਆਰ ਆ, ਲੈ
ਸਾਨੂੰ ਆਏਂ ਵੀ ਤਾਂ ਅੱਜ ਵੀ ਟਰੈਕਟਰ ਚੱਲ ਦੁਕਾਨ ਪਰ ਹੋਣਾ, ਹੁਣ ਘਰ ਆਏ ਪਿੰਡ ਤੇ ਕਾਹ ਤੇ ਲੈ ਕੇ ਆਉਂਗੇ। ਜੇ ਮੀਂਹ ਆ ਗਿਆ
ਯਾਰ ਔਖਾ ਹੋ ਜਾਣਾ। ਮੈਂ ਵੀ ਇਹੀ, ਮੈਂ ਕਿਹਾ ਚੱਲ ਹੁਣ ਕੱਲ ਨੂੰ ਹੀ ਆਉਂਗੇ, ਅੱਜ ਨਹੀਂ ਆਉਣਾ।
ਯਾਰ ਅਸੀਂ ਵੀ, ਮੈਂ ਵੀ ਦਵਾਈ ਲੈਣ ਅਸੀਂ ਦਵਾਈ ਲੈਣ ਲੰਘ ਗਿਆ ਤਾਂ ਮੈਂ, ਉਹਦੇ ਕਰਕੇ ਹੋ ਗਿਆ।
ਨਾ, ਤੁਸੀਂ ਮੈਨੂੰ ਫੋਨ ਕਰਿਆ।
ਤੇ ਬਾਕੀ ਬਾਈ ਆ ਫੋਰਡ ਲੱਗਿਆ ਵਾ ਤਿਆਰ ਕਰਨ,
ਇਹ ਤਿਆਰ ਹੋ ਰਿਹਾ ਹੈ।
ਹੋਰ ਯਾਰ, ਕਾਹਲੀ
ਬਹੁਤ ਨਹੀਂ ਹੈਗਾ।
ਆਜੋ ਜੀ, ਆਜੋ।
ਦੇਖੋ ਜੀ ਬਾਈ, ਸਨੀ ਟਰੈਕਟਰਾਂ 'ਤੇ ਟਰੈਕਟਰ ਤਿਆਰ ਕਰ ਰਿਹਾ।
ਕਰਨੇ ਪੈਂਦੇ ਆ, ਕਰੀਏ।
3600।
ਫੋਰਡ 3600 ਬਾਈ।
ਇਹ ਕਿੱਥੇ ਦਾ ਸਨੀ?
ਚੈੜੀਆਂ ਦਾ।
ਅੱਛਾ।
ਹਾਂ, ਅੱਜ ਤੇਰੇ ਆੜੀ ਆ।
ਕੌਣ?
ਤੇਰੇ। ਪਤਾ ਨਹੀਂ, ਕਹਿੰਦਾ ਯਾਰ ਮੈਂ ਜਾਣਦਾ ਵੀਰੇ ਉਹਨੂੰ।
ਉਹ ਐਂ ਤਾਂ ਬਥੇਰੇ ਜਾਣਦੇ ਆ।
ਉਹਦੇ ਕੋਲ।
ਇਹਨੂੰ 15 ਇੰਚੀ ਲਾਈਆਂ ਹੈ।
ਹਾਂ, ਇਹਨੂੰ 15। ਇਹਦੀ ਵੀ ਗੱਲਬਾਤ ਬਾਈ ਲੱਗ ਗਈ, ਇਹ ਡੀਜੇ ਵਾਲਾ ਹੀ ਕੰਮ ਆ। ਅੱਜ ਵੀ ਡੀਜੇ ਨਹੀਂ ਦੇਖਣਾ ਵੱਜਦੇ, ਪਰ ਐਂ ਆ ਯਾਰ, ਜਿਹੜਾ ਨਾ ਆਹ ਲਾ ਲੈਂਦੇ ਆਪਾਂ ਮੂਹਰੇ ਨੂੰ ਬੇਸਾਂ, ਲੰਬਾ ਟਾਈਮ ਨਹੀਂ ਸੁਣ ਹੁੰਦਾ, ਦਿਲ 'ਚ ਵੱਜਦੀ ਆ।
ਉਹੀ ਦਿਲ 'ਚ ਵੱਜਦੀਆਂ ਉਹਦੇ।
ਉਹੀ, ਉਹ ਵੀ ਸਾਹਮਣੇ ਨੂੰ ਆ ਨਾ ਆਪਣੇ ਉਹ।
ਦਿਲ 'ਚ।
ਆਹ, ਅੱਜ ਵੀ ਜਿਹੜੀ ਤੇਰੇ ਆ, ਤੇਰੇ ਫੀਲ ਨਹੀਂ ਹੁੰਦਾ, ਤੂੰ ਇਹਦੇ ਕੋਲ 2 ਮਿੰਟ ਬਹਿ ਕੇ ਉੱਥੇ ਤੱਕ ਗੇੜਾ ਨਹੀਂ ਦੇ ਸਕਦਾ।
ਦਿਲ 'ਚ ਵੱਜਣੇ, ਹਵਾ ਜ਼ਿਆਦਾ ਮੂਹਰੇ ਨੂੰ ਵੱਜਦੀ ਆ। ਉਹ ਤਾਂ ਹੈ ਉਹ ਆ।
ਇੰਨੀ ਉਹ ਫੜਕਾ ਦੂੰਗਾ ਇਹ ਯਾਰ ਇਹਦੀ।
ਮਾੜੇ ਬੰਦੇ ਨੂੰ ਫੜਕਾ ਦੂੰਗਾ। ਆਰਾਮ ਨਾਲ।
ਰਾਜੂ ਵਰਗੇ ਨੂੰ ਗੁੱਸਾ ਚੜ੍ਹਾ ਕੇ ਉੱਪਰ ਬਿਠਾ ਦੇ, ਮਰਿਆ ਪਈ ਤਾਰਨਾ। ਹੈ ਨਾ ਰਾਜੂ, ਸਹੀ ਗੱਲ ਹੈ ਨਾ ਰਾਜੂ?
ਹਾਂ, ਟਰੈਕਟਰ ਆ ਵੀ ਵਧੀਆ ਤਿਆਰ ਕਰਿਆ।
ਵਧੀਆ ਤਿਆਰ ਕਰਿਆ।
ਰੱਖ ਦਿਓ ਜੀ ਉਰੀ।
ਕੰਮ ਕੁੰਮ ਬਹੁਤ ਸੋਹਣਾ ਕਰਿਆ ਹੋਇਆ ਸੀ ਇਹਦਾ।
ਹਾਂ, ਉਹ ਵੀ ਠੀਕ ਆ ਟਰੈਕਟਰ।
ਰੰਗ ਰੂਪ ਵੀ ਵਧੀਆ ਕਰਿਆ ਪਿਆ, ਇੰਜਣ ਪੱਖੋਂ ਵੀ ਓਕੇ ਕਰਿਆ ਪਿਆ ਨਾ। ਕੋਈ ਨਹੀਂ ਕਮੀ ਪੇਸ਼ੀ ਛੱਡੀ ਵੀ ਬੰਦੇ
ਠੀਕ ਆ, ਟਰੈਕਟਰ ਵਧੀਆ ਤਿਆਰ ਹੋਇਆ।
ਕੋਈ ਲੀਕ ਨਹੀਂ, ਕੋਈ ਕੁਛ ਨਹੀਂ।
ਉਹ ਸਾਡੇ ਵਾਲਾ ਫੋਰਡ ਵੀ ਕਰਦੇ ਯਾਰ ਉਹ।
ਉਹ ਵੀ ਕਰ ਦਿੰਦੇ ਆ ਹੁਣ।
ਕਿਹੜਾ?
ਉਹ ਰਿਸ਼ਤੇਦਾਰ ਫੋਨ ਕਰੀ ਜਾਂਦਾ।
ਹੌਲੀ ਹੌਲੀ ਟਾਈਮ ਦਿੰਦਾ, ਮੈਨੂੰ ਇੱਕ ਦੋ ਟਰੈਕਟਰ ਕੱਢ ਲੈਣ ਦੇ ਹੋਰ।
ਹੈਂ?
ਇੱਕ ਮੁੰਡਾ ਯਾਰ ਕਈ ਦਿਨ ਦਾ ਫੋਨ ਕਰਦਾ ਸੀਲਿੰਗਾਂ ਨੂੰ, ਉਹ ਸੀਲਿੰਗ ਕਰਾਉਣੀ ਆ ਉਹਨੇ ਯਾਰ ਜੌਨ ਡੀਅਰ ਨੂੰ।
ਅੱਛਾ।
ਉਹਦੇ ਵਾਲਾ ਕੱਢਣਾ ਪਹਿਲਾਂ।
ਕਿੱਥੇ ਦਾ ਉਹ?
ਉਹ ਇੱਧਰ ਦਾ, ਮੋਰਿੰਡੇ ਵਾਲੀ ਸਾਈਡ ਦਾ।
ਆਹੋ, ਇੱਕ ਹੋਰ ਲਵਪ੍ਰੀਤ ਨੇ ਭੇਜੇ ਵੇ ਦੋ ਯਾਰ, ਉਹ ਫੋਨ ਕਰਦੇ, ਉਹਨਾਂ ਨੂੰ ਵੀ ਮੈਂ ਰੋਕਿਆ, ਮੈਂ ਬਾਈ ਅਸੀਂ ਟਰੈਕਟਰ ਖੜੇ ਆ ਵੀ ਰੁਕ ਜਾਓ। ਤਾਂ ਕਰਕੇ ਬਾਕੀ ਹੁਣ
ਉਹ ਤਾਂ ਹੋ ਗਿਆ ਸਾਰਾ ਕੰਪਲੀਟ 855?
ਉਹ ਤਾਂ ਫਾਈਨਲ ਆ, ਕੱਲ੍ਹ ਨੂੰ ਲੈ ਜਿਓ, ਕੱਲ੍ਹ ਨੂੰ ਆ ਜਿਓ।
ਕੱਲ੍ਹ ਨੂੰ ਨਾਲੇ ਦਿਨ ਚ ਵਧੀਆ ਵੀਡੀਓ ਬਣ ਜੂਗੀ।
ਨਾਲੇ ਵਧੀਆ, ਬਸ ਦੋ ਝੰਡੇ ਲੈ ਕੇ ਆਉਣੇ ਆ, ਬਸ ਦੋ ਝੰਡੇ ਰਹਿੰਦੇ ਆ ਬਾਈ ਦੇ ਮੂਹਰੇ ਲਾਉਣ ਨੂੰ।
ਕਾਹਦੇ?
ਉਹ ਕਸਣੇ ਹੋ ਆ ਮੂਹਰੇ ਬਸ।
ਕਾਹਦੇ ਪਰ?
ਉਹ ਯਾਰ ਜਿਹੜੇ ਜੋ ਉਹਨੂੰ ਨੇ ਮੇਰੇ ਆਹ ਨੂੰ ਕਿਹੜਾ ਉਹ ਮੈਚਿੰਗ ਲੱਗੇ ਹੋਏ ਦੇਖੇ ਤਾਂ ਕੈਨੇਡਾ ਦੇ ਝੰਡੇ?
ਹਾਂ।
ਪੂਰੇ ਛੋਟੇ ਛੋਟੇ ਉਹ ਲਾਉਣੇ ਬਾਈ ਕਹਿੰਦਾ। ਉਹ ਹਰਸ਼ਵੀਰ ਵਾਲੇ ਬੜੇ ਆ ਬਾਈ।
ਉਹ ਲਾਈਟ ਲੱਗੀ ਹੋਈ ਆ, ਉਹ ਹੋਰ ਚੀਜ਼ ਆ।
ਉਹ ਤਾਂ ਮਹਿੰਗੇ ਬਹੁਤ ਆ।
ਉਹ ਤਾਂ 14,000, 15 ਦੇ ਉਹ ਆ ਨਾ।
ਇਹ ਤਾਂ ਬਹੁਤ ਮਹਿੰਗੇ ਆ।
ਹਾਂ, ਬਾਹਰ ਤੇ ਆਏ ਆ ਉਹ। ਕਿੱਥੇ, ਇੰਗਲੈਂਡ ਤੇ ਭੇਜੇ ਬਾਈ ਨੇ?
ਅਮਰੀਕਾ ਦੇ ਆ।
ਨਾ, ਅਮਰੀਕਾ ਦੇ।
ਅਮਰੀਕਾ ਦੇ। ਗੁਲਾਬ ਬਾਈ ਨੇ?
ਟਰੱਕਾਂ ਲਾ, ਨਹੀਂ, ਨਹੀਂ।
ਉਹ ਹੋਰ।
ਉਹ ਟਰਾਲੇ
ਕੁੜੀਆਂ ਦਾ ਅੰਕਲ, ਉਹ ਟਰਾਲੇ ਨੂੰ ਲਾਈਟਾਂ ਲੈ ਤਾ ਮੈਨੂੰ।
ਉਹ ਚੀਜ਼ ਆ।
ਓਕੇ।
ਉਹ ਟਰੱਕ ਚਲਾਉਂਦਾ ਉੱਧਰ ਪੀਟਰਬਿਲਟ ਦੀਆਂ।
ਤੇ ਬਾਕੀ ਬਈ ਹੁਣ ਆਪਾਂ ਵੀ ਚੱਲਦੇ ਆਂ ਘਰ ਨੂੰ, ਮੀਂਹ ਤੇ ਔਖਾ ਹੋ ਜਾਣਾ।
ਬਾਕੀ ਬਾਈ ਕੱਲ੍ਹ ਨੂੰ ਦਿਖਾਉਂਦੇ ਆ ਤੁਹਾਨੂੰ।
ਹਾਂ, ਕੱਲ੍ਹ ਨੂੰ ਦਿਖਾਵਾਂਗੇ।
ਹੁਣ ਅਸੀਂ ਵੀ ਹਨੇਰਾ ਹੋ ਗਿਆ ਸਾਨੂੰ ਵੀ, ਹੁਣ ਮੀਂਹ ਉੱਪਰ ਬੱਦਲ ਬਹੁਤ
ਪਰ ਹੋਇਆ। ਬਾਕੀ ਤਾਂ ਇਹਦੇ ਹਾਲ ਚ ਦੇਖ ਹੀ ਲਿਆ।
ਹਾਂ, ਉਹ 'ਚ ਵੀ ਭਾਈ ਵੀ ਨਹੀਂ, ਇਹ ਪ੍ਰੋਪਰ ਬਣਾਉਂਗੇ ਦਿਨ ਚ ਵਧੀਆ ਕਰਕੇ ਵੀਡੀਓ।
ਕੱਲ੍ਹ ਨੂੰ ਅਸੀਂ ਸਵੇਰੇ 10 ਵਜੇ ਆਏ ਸਨੀ ਤੇਰੇ ਕੋਲ।
ਲਾਈਟਾਂ ਲੂਟਾਂ ਲਾ ਦੇ।
10 ਵਜੇ ਟਰੈਕਟਰ ਲਿਆ ਕੇ ਖੜਾ ਲਈ। ਮੈਂ ਕਹਿੰਦਾ ਤੈਨੂੰ, 10 ਵਜੇ ਟਰੈਕਟਰ ਲਿਆਈਂ ਉਰੇ।
ਆਹੋ,
10 ਵਜੇ ਲਿਆਉਣਾ ਮੈਂ।
ਆਪਾਂ 10 ਵਜੇ
ਮੈਂ ਟਾਈਮ ਦੇ ਨਾਲ ਹੀ ਆ ਜਾਣਾ ਕੱਲ੍ਹ ਨੂੰ।
ਆਹੋ, ਕੱਲ੍ਹ ਨੂੰ।
ਇਹਦਾ ਕੰਮ ਕਰਨਾ, ਮੈਂ ਇੱਥੇ ਵੀ ਦੇਣਾ ਬੰਦੇ ਨੂੰ।
ਚਲੋ ਠੀਕ ਹੈ ਜੀ ਬਾਈ ਫਿਰ।
ਕਰੀ ਜਾਈਂ ਹੁਣ ਕੰਮ।
ਓਕੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਕੀ ਜੇ ਕਿਸੇ ਨੇ ਟਰੈਕਟਰ ਕਰਾਉਣਾ ਹੋਰ ਬਾਈ, ਤਾਂ ਸਾਡੇ ਨਾਲ ਸੰਪਰਕ ਕਰਿਓ। ਸ਼ਨੀ ਰਾਮਗੜ੍ਹੀਆ ਟਰੈਕਟਰ ਕਰਾ ਕੇ ਦੇਵਾਂਗੇ ਇੱਕ ਨੰਬਰ, ਪੈਸੇ ਵੀ ਜਾਇਜ਼ ਹੋਣਗੇ।
ਆਏ ਓਏ, ਬੇਲਾ, ਬੇਲਾ। ਕਿੱਥੇ ਪਹੁੰਚਣਾ? ਬੇਲੇ।
ਹਾਂ, ਜਿਵੇਂ ਉਹ ਕਹਿੰਦਾ
ਕੀ ਚਾਹੀਦਾ ਹੈ? ਚਲੋ ਠੀਕ ਹੈ ਜੀ ਬਾਈ, ਫਿਰ ਮਿਲਦੇ ਜੀ ਕਿਸੇ ਅਗਲੇ ਵਲੌਗ 'ਚ।